ਪੁੱਤ ਇਹੋ ਵੇਖੀ ਜਾਣਾ ਵਾ, ਪੜ੍ਹਨਾ ਨੀਗਾ। ਸਮਰੀਤ ਪੁੱਤ, ਪੜ੍ਹਿਆ ਕਰ ਮੇਰਾ ਪੁੱਤ, ਤੂੰ ਵੱਡਾ ਹੋ ਕੇ ਨਾ ਫਿਰ ਅਫਸਰ ਬਣਨਾ ਵਾ।
ਹਮ।
ਇਹ ਆ ਵੀ ਮੇਰਾ ਨਾਂ ਉੱਚਾ ਕਰਨਾ ਪਿੰਡ ਦੇ ਵਿੱਚ। ਕੋਈ ਆਖੂਗਾ ਕਿ ਉਹਨਾਂ ਦੀ ਕੁੜੀ ਆ, ਬੜਾ ਪੜ੍ਹ ਕੇ ਤੇ ਵੇਖ ਲਾ ਅਫਸਰ ਬਣ ਗਈ ਆ।
ਹੁਣੇ ਆਈ ਸੀ ਸਕੂਲੋਂ ਤੇ ਮੈਂ।
ਸਕੂਲੋਂ ਆਈ ਤੇ ਪੁੱਤ ਚਾਹ ਪੀ ਲਈ ਆ, ਰੋਟੀ ਖਾ ਲਈ ਆ ਨਾ, ਤੇ ਹੁਣ ਮੇਰੇ ਪੁੱਤ ਨੇ ਪੜ੍ਹ ਲੈਣਾ ਹੋਰ। ਹੂੰ ਕਿ ਖੇਡਣਾ ਹੁਣ?
ਸਕੂਲੇ ਪੜਿਆ ਹੈਗਾ।
ਆਹੋ, ਤੇ ਮੈਂ ਚੱਲਿਆ ਵਾਂ ਦਵਾਈ ਲੈਣ, ਤੇ ਕੀ ਲੈਣਾ ਤੂੰ?
ਚੀਜੀ।
ਸਕੂਲੇ ਨਹੀਂ ਖਾਧੀਆਂ ਹੈ? ਕਿਉਂ?
ਸਕੂਲੇ ਮੈਂ ਪੈਸੇ ਨਹੀਂ ਲੈ ਕੇ ਗਈ।
ਤੇ ਤੂੰ ਪੈਸੇ ਨ- ਉਹ ਪਾਪਾ ਕੋ ਪੈਸੇ ਨਹੀਂ ਮੰਗਣੇ, ਨਾ ਮੰਮਾ ਕੋ ਮੰਗਣੇ ਆ। ਪੈਸੇ ਮੰਗਣੇ ਤੇ ਮੇਰੇ ਕੋ ਮੰਗਣੇ ਤੂੰ। ਮੈਂ ਤੈਨੂੰ ਆਪਣੇ ਪੁੱਤ ਨੂੰ ਦਊਂਗਾ, ਚੰਗਾ? ਆਹੋ, ਤੇ ਬਾਕੀ ਇਹ ਉਹੋ ਜਿਹੀਆਂ ਨਹੀਂ ਚੀਜ਼ਾਂ ਖਾਣੀਆਂ ਜਿੰਨਾ ਬਿਮਾਰ ਹੋਣਾ ਵਾ। ਚੰਗੀ ਚੀਜ਼ ਲੈ ਕੇ ਖਾਈਏ ਨਾ ਤੇ ਪੁੱਤ ਸੋਹਣੇ ਲੱਗੀਦਾ ਤੇ ਨਾਲੇ ਸਿਹਤ ਚੰਗੀ ਬਣਦੀ ਆ। ਤੂੰ ਕੀ ਲੈਣਾ ਭਲਵਾਨਾ? ਪਤੰਗਾ ਲੈਣੀਆਂ ਵਾ?
ਮੈਂ ਤਾਂ।
ਹੈ ਹੈਗੀ ਕਿ ਉਹ ਤੇ ਤੇਰੀ ਪਾੜ ਗਈ ਸੀ, ਤੂੰ ਜਦੋਂ ਚੜਾਉਣ ਡਿਆ ਉਹ ਤੇ ਪਾੜ ਗਈ। ਮੈਂ ਹੋਰ ਲੈ ਦੂੰ ਆਪਣੇ ਪੁੱਤ ਨੂੰ ਕਿ ਮੈਂ ਹੋਰ ਲੈ ਦੂੰ ਆਪਣੇ ਪੁੱਤੇ ਨੂੰ। ਹੂੰ ਮੁੜ ਕੇ ਪਤਾ ਕੀ ਗੱਲ ਆ, ਮੁੜ ਕੇ ਏਡਾ ਵੱਡਾ ਹੋ ਜਾਣਾ, ਮੈਂ ਬੁੱਢਾ ਹੋ ਜਾਣਾ ਤੇ ਮੇਰੇ ਪੁੱਤ ਨੇ ਵੱਡਾ ਹੋ ਜਾਣਾ ਤੇ ਫਿਰ ਮ- ਮੇਰੀ ਡਗੋਰੀ ਬਣਨਾ ਤੂੰ।
ਲੰਮੀ ਪੈ ਗਈ ਪੁੱਤ, ਲੰਮੀ ਪੈ ਗਈ ਆ।
ਕੀ ਗੱਲ ਆ?
ਓਦਾਂ ਹੀ।
ਨਿਆਣਿਆਂ ਨੂੰ ਪਤੰਗਾਂ ਦੇ ਆਰੇ ਨਾ ਲਾਓ। ਸਾਰੇ ਜਾਣੇ ਕਹਿੰਦੇ ਕਿ ਪਤੰਗਾਂ ਨਾ ਚੜਾਉਣ ਦਿਓ ਨਿਆਣਿਆਂ ਨੂੰ, ਇਹਨਾਂ ਦੇ ਪੇਪਰ ਵਾ, ਇਹਨਾਂ ਨੂੰ ਪੜ੍ਹਾਈ ਦੀ ਗੱਲ ਦੱਸੋ ਕੋਈ।
ਹਮ।
ਸਾਰੇ ਕੰਮ ਨਿਆਣੇ ਨੇ ਕਰਨੇ ਆ। ਜਦੋਂ ਤੂੰ ਨਿੱਕੀ ਹੁੰਦੀ ਸੀ ਨਾ ਤੇ ਤੂੰ ਵੀ ਖੇਡਿਆ ਸੀ ਨਾ, ਖੇਡਿਆ ਸੀ ਕਿ ਨਹੀਂ? ਕਿ ਪ-
ਪਤੰਗਾਂ ਦਾ ਜ਼ਿਆਦਾ ਰੌਲਾ ਪੈਂਦਾ ਵਾ।
ਉਹਦਾ ਗੀਟੀਆਂ ਖੇਡਦੀ ਸੀ ਤੂੰ ਵੀ ਏਦਾਂ ਕਰਕੇ।
ਆਹੋ ਆਹੋ, ਮੈਂ ਖੇਡਦੀ ਸੀ, ਮੰਨਦੀ ਆ।
ਕਦੀ ਸਟਾਪੂ ਤੇ ਕਦੀ ਗੀਟੀਆਂ ਖੇਡੀਆਂ ਨਾ। ਉਹ ਨਿਆਣੇ ਆ, ਜਦੋਂ ਤੇਰੇ ਜਿੱਡੇ ਹੋ ਗਏ ਤੇ ਸਭ ਹੀ ਐ ਅਕਲ ਆ ਜਾਣੀ ਇਹਨਾਂ ਨੂੰ ਵੀ।
ਆਹੋ, ਖੇਡੀਆਂ ਵਾ। ਪਰ ਹੁਣ ਪੇਪਰ ਵਾ ਨਾ ਨਿਆਣਿਆਂ ਦੇ, ਇਹਨਾਂ ਨੇ ਖਰਚੇ ਦਿੱਤੇ ਆ, ਕਿੱਥੇ ਆ ਰੱਬ ਦੀ ਧੁਨੀ ਤੇ ਨਿਆਣੇ ਪੜ੍ਹਨੇ ਪਾਏ ਆ, ਤੇ ਜਦੋਂ ਪੇਪਰਾਂ 'ਚ ਪਾਸ ਹੋ ਜਾਣਗੇ ਚੰਗੇ ਚੰਗੇ ਨੰਬਰ ਲੈ ਕੇ ਤੇ ਫੇਰ ਹੀ ਗੱਲ ਬਣਨੀ ਆ।
ਕੋਈ ਨਹੀਂ, ਬਣ ਜੂਗੀ, ਵਧੀਆ ਬਣ ਜਾਣੀ ਸਾਰੀ, ਕੁਛ ਨਹੀਂ ਹੁੰਦਾ।
ਤੁਹਾਡੇ ਵਰਗੇ ਮੁੜ ਕੇ ਆਖ ਦਿੰਦੇ ਕੋਈ ਗੱਲ ਨਹੀਂ, ਬੜਾ ਚਿਰ ਪਿਆ ਅਜੇ। ਬੜਾ ਚਿਰ ਨਹੀਂ ਹੁੰਦਾ, ਬਹੁਤ ਜ਼ਿਆਦਾ ਹੁਣ ਮਹਿੰਗਾਈ ਅੱਜ ਕੱਲ। ਨਿਆਣੇ ਚੰਗੀ ਤਰ੍ਹਾਂ ਪੜ੍ਹਨਗੇ ਤੇ ਪਾਸ ਹੋਣ ਵਾਲੇ ਬਣਨਗੇ।
ਤੇ ਮੈਂ ਕੀ ਆਖਣਾ, ਨਾ ਪੜ੍ਹਨ ਨਿਆਣੇ?
ਤੁਸੀਂ ਆਖਣ ਡੇ ਮੈਂ ਪਤੰਗਾਂ ਲਿਆ ਕੇ ਦਿੰਦਾ ਤੁਹਾਨੂੰ, ਉਹ ਲਿਆ ਕੇ ਦਿੰਦਾ।
ਉਹਦੇ ਨਿਆਣੇ ਦੀ ਖੇਡ ਵਾ ਇੱਕ, ਨਿਆਣੇ ਦੀ ਖੇਡ ਵਾ, ਉਹਦੇ ਮਨ 'ਚ ਬਹਿ ਰੀਝ ਨਾ ਰਹਿ ਜੇ ਮੇਰੇ ਪੁੱਤ ਦੇ।
ਪਤੰਗਾਂ ਅਜੇ ਬਸੰਤ ਆਉਣੀ ਫਰਵਰੀ ਮਹੀਨੇ ਤੱਕ, ਹਾਏ ਰੱਬਾ, ਪੇਪਰ ਹੋ ਜਾਣਗੇ ਤੇ ਬਾਅਦ ਚ ਜੋ ਮਰਜ਼ੀ ਲਿਆ ਦਿਓ।
ਚੰਗਾ ਚਲੋ ਠੀਕ ਆ ਜੀ, ਠੀਕ ਆ। ਖਾਣ ਪੀਣ
ਗੁਰਵਰ, ਪਤੰਗਾਂ ਨਹੀਂ ਚੜਾਉਣੀਆਂ, ਠੀਕ ਆ? ਹੈਂ, ਚੀਜ਼ੀ ਖਾਣ ਨੂੰ ਪਾਪਾ ਡੈਡੀ ਲਿਆ ਦਿੰਦੇ ਆ, ਤਾਊ ਪਾਪਾ, ਚੰਗਾ?
ਆਹ ਚੱਲ ਮੈਂ ਖਾਣ ਪੀਣ ਵਾਲੀ ਚੀਜ਼ ਲਿਆ ਦੂੰ ਕੋਈ।
ਆਹੋ,
ਮੈਂ ਆਪਣੇ ਪੁੱਤ ਨੂੰ ਲਿਆ ਕੇ ਦਊਂਗੇ, ਮੇਰੇ ਪੁੱਤ ਨੇ ਏਡਾ ਵੱਡਾ ਹੋ ਜਾਣਾ।
ਫਰੂਟ ਲਿਆ ਕੇ ਦਿਓ, ਹੋਰ ਨਾ ਕੁਛ ਵੀ ਲਿਆਇਓ ਲਿਫਾਫੇ ਲਫੂਫੇ ਤੇ।
ਫਰੂਟ ਲਿਆ ਦਾਂਗੇ, ਫਰੂਟ ਲਿਆ ਦਾਂਗੇ, ਜਿਹੜੀ ਚੀਜ਼ ਆਖੂ ਮੈਂ ਮੇਰਾ ਪੁੱਤ ਮੈਂ ਉਹ ਲਾ ਦੇਣੀ।
ਆਹੋ ਕਿ ਉਹ
ਹੂੰ ਅੱਜ ਬੜੀ ਸੋਹਣੀ ਕੇਸ ਕੀ ਬੱਧੀ ਓਏ ਹੋ ਬੱਲੇ।
ਆਹੋ। ਸਮਰੀਤ ਉੱਠ ਪੁੱਤ, ਤੂੰ ਵੀ ਪੜ੍ਹ ਲੈ ਚੰਗਾ,
ਹਮ।
ਸਮਰੀਤ
ਸਵੇਰੇ ਪੇਪਰ ਵਾ।
ਹਮ।
ਆਹੋ, ਤੇ ਉੱਠ ਵੀ ਮੇਰਾ ਪੁੱਤ ਪੜ੍ਹ ਤੂੰ। ਲੰਮੀ ਕੋ ਪਈ, ਠੀਕ ਹੈਗੀ ਆ?
ਤੇ ਉਹ ਮੈਂ ਲੈ ਆਵਾਂ ਦਵਾਈ ਕਿ ਜਾਂ ਸ਼ਹਿਰ ਕੇ ਜਾਵਾਂ ਜੀ?
ਹਾਂ, ਉਹ ਤੇ ਬਸ ਦੋ ਟੱਬਰ।
ਉਹ ਤੁਸੀਂ ਦਵਾਈ ਲਿਆਓ ਜਾ ਕੇ ਕਿ ਇਹਨਾਂ ਨੂੰ ਦੋ ਉੱਥੇ ਜਾਣ ਆਪਣੀ ਮੰਮਾ ਲਾਗੇ ਪੜ੍ਹਨ ਪੁੜਨ।
ਜਾ ਚੱਲ ਜਾਓ ਮੰਮਾ ਲਾਗੇ। ਜਾਣਾ ਵਾ ਸਮਰੀਤ, ਪੜ੍ਹ ਲਾ।
ਚੱਲ ਜਾ ਸਮਰੀਤ, ਚੱਲ ਜਾ, ਜਾ ਚੱਲ ਜਾ ਮੰਮਾ ਲਾਗੇ।
ਮੈਂ ਨਾ ਇੱਕ ਡੰਗਰਾਂ ਵੱਲ ਵੇਖ ਕੇ ਤੇ ਫੇਰ ਹੀ ਜਾਂਦਾ।
ਆਹ, ਚੱਲ ਪਰਾਂ।
ਡੰਗਰਾਂ ਦਾ ਨਾ ਖਹਿੜਾ ਛੱਡਿਓ, ਡੰਗਰ ਤਾਂ ਲੱਗਦਾ ਨਾਲ ਹੀ ਬੰਨਣੇ ਪੈਣੇ ਤੁਹਾਡੇ।
ਤੇ ਤੇਰੇ ਗੋਡੇ ਨਾਲ ਗੋਡਾ ਜੋੜ ਕੇ ਬਹਿ ਜਾ ਫਿਰ। ਹੈ
ਹਾਏ ਰੱਬਾ, ਆਵੇ ਤੁਹਾਡੇ ਗਾੜੀ ਜੋੜੇ ਹੱਥ। ਗੋਡੇ ਨਾਲ ਗੋਡੇ ਖਣੋ, ਮੈਂ ਉਦਾਂ ਹੀ ਸੌਖੀ ਆ, ਮੈਂ ਔਖੀ ਨਹੀਂ ਗੋਡਾ ਜੋੜਨ ਖਣੋ।
ਤੇ ਮੈਂ ਤੇ ਨਹੀਂ, ਤੂੰ ਹੀ ਆਖਿਆ ਡੰਗਰਾਂ ਦਾ ਖਹਿੜਾ ਨਾ ਛੱਡਿਓ।
ਆਉਣਾ ਨੀ ਗਾ ਜੋਧੇ ਨੇ।
ਦਵਿੰਦਰ ਉਹਨੇ ਪੜ੍ਹਾ ਕੇ ਆਉਣਾ, ਕਦੋਂ ਉਹਨੇ ਆਉਣਾ ਵਾ ਤੇ ਮੁੜ ਕੇ ਆਣ ਕੇ ਆਣ ਕੇ ਚਾਹ ਪੀਣੀ, ਰੋਟੀ ਖਾਣੀ।
ਕਦੋਂ ਆਉਣਾ? ਨਿਆਣੇ ਆ ਗਏ ਆ ਤੇ ਉਹ ਵੀ ਤੁਰਿਆ ਹੀ ਆਉਂਦਾ ਮਗਰੇ।
ਚੱਲ ਕੋਈ ਨਹੀਂ, ਖਲੋ ਗਿਆ ਹੋਊਗਾ ਕਿਸੇ ਦੇ ਲਾਗੇ, ਤਾਂ ਕੀ ਹੋਊਗਾ।
ਚੰਗਾ ਬਾਬਾ, ਮੇਰੀ ਕਿਹੜੀ ਮੰਨਣੀ ਆ। ਗੁਰੂ ਫਿਰ ਚੱਲੀਏ ਆਪਾਂ ਅੰਦਰ। ਆ ਤੇਰੀ ਮੰਮਾ ਨੂੰ ਦਵਾਂ, ਤੁਸੀਂ ਪੜੋ ਪੜੋ ਮੇਰਾ ਪੁੱਤ, ਪੇਪਰ ਯਾਦ ਕਰੋ ਚੰਗਾ, ਪਤੰਗਾਂ ਵੀ ਲੈਣੀਆਂ, ਠੀਕ ਆ?
ਮੈਂ ਨਾ ਕੀ ਇਹ ਕਰਦੀ ਆ, ਕੀ ਇਹ ਕਰਦੀ, ਇਹਦਾ ਵੀ ਮੈਨੂੰ ਨਾ ਸਮਝ ਨਹੀਂ ਲੱਗਣ ਡਈ ਕੋ ਵੀ ਜਿਹੜਾ ਮਾਲ ਡੰਗਰ ਰੱਖਿਆ ਉਹਨਾਂ ਵੱਲ ਵੀ ਵੇਖਣਾ ਵਾ, ਪੱਠੇ ਪਾਏ ਆ, ਪਾਣੀ ਢਾਉਣਾ ਵਾ। ਮੈਂ ਕਿਹਾ ਚੱਲ ਮੈਂ ਢਾਹ ਕੇ ਤੇ ਫਿਰ ਜਾਣਾ, ਇਹ ਦਸ ਮਿੰਟ ਲੱਗ ਵੀ ਸਕਦੇ ਡਾਕਟਰ ਦੇ। ਉਹਨੇ ਥੱਕੇ ਟੁੱਟੇ ਨੇ ਆਉਣਾ, ਉਹ ਵਿਚਾਰਾ ਕੀ ਕਰੇ ਉਹ ਵੀ। ਓਏ
ਗੱਲ ਸੁਣੋ, ਜੋਧਾ ਆ ਗਿਆ, ਜੋਧਾ ਆ ਗਿਆ ਸਕੂਲੋਂ।
ਹਾਂ ਹੈ, ਚੱਲ ਚੰਗਾ ਹੋ ਗਿਆ, ਆ ਗਿਆ ਤੇ
ਆਹੋ, ਤੇ ਟੋਕਰਾ ਰੱਖੋ ਇੱਥੇ।
ਮੈਂ ਪਾਵਾਂ ਨਾ ਪੱਠੇ,
ਹਾਏ, ਉਹ ਪਾ ਲੂਗਾ ਆਣ ਕੇ। ਹੁਣ ਤੁਸੀਂ ਦਵਾਈ ਲੈਣ ਜਾਣਾ, ਲੀੜਾ ਕੱਪੜਾ ਪਾਇਆ, ਲੋਈ ਦੀ ਬੁੱਕਲ ਮਾਰੀ, ਹੁਣ ਤੁਸੀਂ ਤੂੜੀ ਨਾਲ ਲੀੜੇ ਲਬੇੜਨੇ ਆ।
ਕੱਖ ਨਹੀਂ ਹੁੰਦਾ। ਉਹਨੇ ਹੁਣ ਲੀੜਾ ਕੱਪੜਾ ਵੀ ਲਾਉਣਾ ਆਪਣਾ, ਲਾ ਕੇ ਉਹਨੇ ਚਾਹ ਚੂਹ ਪੀ ਲੈਣ ਦੇ ਉਹਨੂੰ। ਕੋਈ ਨਹੀਂ, ਮੈਂ ਦੋ ਟੋਕਰੇ ਸੁੱਟੇ, ਮੈਂ ਸੁੱਟ ਲਿਆਈ।
ਹਾਏ ਰੱਬਾ, ਉਹਨਾਂ ਨੂੰ ਤਾਂ ਜੇ ਇੱਕ ਵਾਰ ਪੱਠੇ ਤੇ ਪਾਤੇ ਆ, ਹੁਣ ਕਿੰਨੀ ਕੁ ਵਾਰ ਪੱਠੇ ਪਾਈ ਜਾਣੇ, ਪੈ ਜਾਂਦੇ ਆ ਪੱਠੇ।
ਚੱਲ ਠੀਕ ਆ, ਲੈ ਮੈਂ ਨਹੀਂ ਪਾਉਂਦਾ, ਚੱਲ ਲੈ ਮੈਂ ਆਵੇ ਚੱਲਿਆ ਲੈਣ ਮੈਂ।
ਦਵਾਈ ਲੈ ਆਓ ਜਾ ਕੇ, ਤੇ ਨਾਲੇ ਮੇਰੀ ਸੁਣ ਲਓ ਗੱਲ, ਪੰਜ ਮਿੰਟ ਰੁਕ ਜਾਓ, ਮੈਨੂੰ ਤਿਆਰ ਹੋ ਲੈਣ ਦਿਓ, ਮੈਂ ਵੀ ਜਾਣਾ ਆਪਣੇ ਪੇਕੇ, ਮੈਂ ਪਿੰਡ ਜਾਣਾ।
ਤੂੰ ਕਿੱਥੇ ਜਾਣਾ ਵਾ? ਮੈਂ ਨਾ ਤੇਰਾ ਦਿਮਾਗ ਖਰਾਬ ਆ।
ਦੱਸ ਮੇਰਾ ਕੋਈ ਨਹੀਂ ਹੈਗਾ, ਮੇਰੇ ਭੈਣ ਭਰਾ ਤਰਲੇ ਲੈਂਦੇ ਆ ਵੀ ਭੈਣ ਤੂੰ ਆਉਂਦੀ ਨਹੀਂ ਆ, ਤੂੰ ਰਾਤ ਰਹਿਣ ਵਾਲੀ ਨਹੀਂ ਆਉਂਦੀ। ਮੈਂ ਇਹੋ ਹੀ ਖਪਦੀ ਰਹੀ ਆ ਵੀ ਭਰਾ ਮੇਰੇ ਹੱਥ ਤੇ ਮਈਆਂ ਪਈਆਂ ਵਾ, ਮੈਂ ਜਦੋਂ ਮਈਆਂ ਦੁੱਧੋਂ ਭੱਜ ਜਾਣਗੀਆਂ ਨਾ ਉਦੋਂ ਮੈਂ ਆਉਂਗੀ। ਹੁਣ ਤੁਹਾਡੇ ਸਾਹਮਣੇ ਸਾਰੀ ਗੱਲ ਹੋਈ ਨਾ ਗੋਪੀ ਨਾਲ ਕੱਲ, ਆਂਦੀ ਮੈਂ ਕੱਢ ਲੂੰਗੀ ਧਾਰਾਂ, ਕਿਹਾ ਸੀ ਨਾ।
ਮੇਰੀ ਸੁਣ ਲੈ ਗੱਲ, ਬੀਬੀ ਨੂੰ ਆ ਲੈਣ ਦੇ, ਤੇਰਾ ਵੀ ਚਾਅ ਲਾ ਦਾਂਗੇ।
ਬੀਬੀ ਆ ਲੈਂਦਾ, ਬੀਬੀ ਸੁਣੋ ਮੇਰੀ ਗੱਲ,
ਤੂੰ ਇੱਕ ਦਿਨ ਦਾ ਛੱਡ ਕੇ, ਦੋ ਦਿਨ ਦਾ ਛੱਡ ਕੇ, ਭਾਵੇਂ ਦਸ ਦਿਨ ਰਹਿ ਵੀ, ਭਾਵੇਂ ਪੰਦਰਾਂ ਦਿਨ ਰਹਿ ਵੀ, ਤੇ ਉਹਨੂੰ ਵੀ ਬੀਬੀ ਨੂੰ ਵੀ ਆ ਲੈਣ ਦੇ।
ਆਹੋ ਘਰੋਂ ਕੱਢ ਦੋ, ਘਰੋਂ ਕੱਢ ਦੋ ਮੈਨੂੰ ਦਸ ਪੰਦਰਾਂ ਦਿਨ, ਮੈਂ ਤਾਂ ਦੋ ਰਾਤਾਂ ਕਹਿਣ ਡਈ, ਮੈਨੂੰ ਉਹ ਨੀ ਘਲਾਉਣ ਡੇ, ਤੇ ਪੰਦਰਾਂ ਦਿਨ ਮੈਂ ਚੱਲ ਜੂੰਗੀ।
ਵਿੱਚ ਆਂਦੀ ਆ ਵੀ ਮੈਂ ਜਾਣਾ ਵਾ, ਵੀ ਵਿੱਚ ਹੀ ਆਂਦੀ ਵੀ ਮੈਨੂੰ ਘਰੋਂ ਅਖੇ ਕੱਢ ਦੋ। ਤੂੰ ਕਿੱਦਾਂ ਦੀ ਆ? ਮੈਂ ਨਾ
ਨਹੀਂ ਪੰਦਰਾਂ ਦਿਨ ਤੇ ਦਸਾਂ ਦਿਨਾਂ ਦਾ ਚਾਅ ਲਾਉਣ ਡੇ ਨਾ, ਉਹ ਗੱਲ ਮੈਂ ਕਰਦੀ ਆ।
ਚੱਲ ਸੁਣ ਲੈ ਮੇਰੀ ਗੱਲ,
ਬੀਬੀ ਨੇ ਆ ਬੀਬੀ ਨੇ ਆ ਹੀ ਜਾਣਾ ਵਾ, ਜੇ ਬੀਬੀ ਨਾ ਵੀ ਆਊਗੀ ਨਾ ਤੇ ਘਰ ਦੇ ਵਿੱਚ ਸਾਰੇ ਜੀ ਹੈਗੇ ਹੀ ਆ,
ਸਾਰੇ ਜੀ ਕਿਹੜੇ ਫਿਰ ਤੂੰ ਕੱਲੀ ਰਹਿ ਜਾ,
ਤੁਸੀਂ ਆ, ਜੋਧਾ ਵਾ, ਗੋਪੀ ਆ, ਨਿਆਣੇ ਆ।
ਅਸੀਂ ਫਿਰ ਭਾਂਡੇ ਮਾਂਜਣੇ ਆ, ਅਸੀਂ ਫਿਰ ਰੋਟੀਆਂ ਪਕਾਉਣੀਆਂ, ਉਹ ਕੱਲੀ ਕਿਹੜਾ ਕਿਹੜਾ ਕੰਮ ਕਰੂਗੀ?
ਉਹਨੂੰ ਹਾਏ ਰੱਬਾ, ਉਹਨੂੰ ਕੰਮ ਹੀ ਨਹੀਂ ਆਉਂਦਾ ਘਰ ਦਾ ਕਰਨਾ।
ਹੁਣ ਇਹਦੇ ਤੂੰ ਰੋਣ ਡਈ ਸੀ ਵੀ ਨਿਆਣੇ ਨੂੰ ਪੜ੍ਹ ਲੈਣ ਦੇ, ਉਹਨੂੰ ਮੈਂ ਫੜਾ ਕੇ ਆਉਂਦੀ ਆ ਵੀ ਨਿਆਣੇ ਪੜ੍ਹਾ, ਤੇ ਉਹ ਨਿਆਣੇ ਨੂੰ ਪੜ੍ਹਾਊਗੀ ਕਿ ਘਰ ਦਾ ਕੰਮ ਕਰੂਗੀ ਕਿ ਰੋਟੀ ਪਕਾਊਗੀ ਕਿ ਧਾਰਾਂ ਕੱਢੂਗੀ? ਮੈਂ ਨਾ ਕੀ ਕਰਨ ਡਈ ਤੂੰ?
ਜਿੱਥੇ ਸੱਸਾਂ ਤੇ ਦਰਾਣੀਆਂ ਜਠਾਣੀਆਂ ਨਹੀਂ ਨਾ ਹੁੰਦੀਆਂ, ਉੱਥੇ ਬੁੜੀਆਂ ਬੜੇ ਵਧੀਆ ਕੰਮ ਕਰਦੀਆਂ ਵਾ। ਇਹ ਤਾਂ ਸਿਰਫ ਇੱਕ ਅੜੂਆ ਹੀ ਉਹ,
ਇਹਦੇ ਵਿੱਚ ਰੂਹੇ ਵਾਲੀ ਕਿਹੜੀ ਗੱਲ ਹੋ ਗਈ? ਤੂੰ ਵੀ ਸ- ਸਮਝ ਫੜਨਾ ਥੋੜੀ ਜੀ ਵੀ ਬੀਬੀ ਵੀ ਆ ਜਾਊਗੀ, ਚੱਲ ਕੋਈ ਨਹੀਂ ਲਾਗੋਂ ਉਹ ਵੀ ਮੁੜ ਕੇ ਕਰਾ ਦੂਗੀ, ਫਿਰ ਭਾਵੇਂ ਮਹੀਨਾ ਰਹਿ ਵੀ।
ਲੈ ਵੀ ਉਹ ਭਾਵੇਂ ਓਦਾਂ ਕੁਛ ਨਾ ਆਖਣ, ਉਹ ਭਾਵੇਂ ਸੌਖੀ ਹੋਵੇ ਵੀ ਚੱਲ ਚੱਲ ਜੇ ਤੇ ਚੰਗਾ ਵਾ, ਠੀਕ ਆ। ਤੇ ਤੁਹਾਨੂੰ ਜ਼ਿਆਦਾ ਹੀ ਚਾਅ ਚੜਨ ਡਿਆ ਵਾ ਵੀ ਉਹ ਫਿਕਰ ਹੀ ਬੜਾ ਤੁਹਾਨੂੰ ਜ਼ਿਆਦਾ ਵਾ ਵੀ ਉਹ ਪੜਾਉਣ ਡਈ ਨਿਆਣੇ ਤੇ ਉਹਦੇ ਕੋਲ ਕੰਮ ਹੀ ਨਹੀਂ ਹੋਣਾ ਘਰ ਦਾ।
ਉੱਤੋਂ ਦੇ ਆਖੀ ਜਾਨੀ ਪੇਪਰ ਆਏ ਆ, ਸਭ ਕੁਝ ਤੂੰ ਦੱਸਣ ਡਈ ਮੈਨੂੰ, ਤੇ ਚੱਲ ਕੋਈ ਨਹੀਂ ਚਲੀ ਜਾਵੀਂ। ਤੂੰ ਵੀ ਜੇਦੀ ਫੜੀ ਉਹ ਗੱਲ।
ਤੇ ਪੇਪਰ ਆਏ ਆ ਤੇ ਨਹੀਂ ਨਹੀਂ, ਮੈਂ ਜਦੋਂ ਉੱਥੇ ਨਿਆਣਿਆਂ ਲਾਗੇ ਬੈਠੀ ਸੀ ਨਾ, ਮੈਂ ਤੁਹਾਡੇ ਨਾਲ ਉਦੋਂ ਹੀ ਗੱਲ ਕਰਨੀ ਸੀ। ਮੈਂ ਇਸੇ ਕਰਕੇ ਨਿਆਣਿਆਂ ਨੂੰ ਉੱਧਰ ਘਲਾ ਦਿੱਤਾ ਸੀਗਾ ਵੀ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ।
ਤੇ ਨਿਆਣੇ ਤੇਰੇ ਨਾਲ ਚੱਲ ਚੱਲੇ ਸੀ?
ਨਾਲ ਨਹੀਂ ਚੱਲ ਚੱਲੇ, ਮੈਂ ਕਿਹਾ ਮੁੜ ਕੇ ਉਹਨਾਂ ਨੇ ਆਪਣੀ ਮਾਂ ਨੂੰ ਦੱਸਣਾ ਜਾ ਕੇ ਵੀ ਮ- ਤਾਈ ਮੰਮਾ ਆਂਦੀ ਵੀ ਮੈਂ ਵਾਂਢੇ ਜਾਣਾ ਵਾ, ਤਾਂ ਕਰਕੇ ਮੈਂ ਕਿਹਾ ਮੈਂ ਸਾਈਡ ਤੇ ਹੋ ਕੇ ਗੱਲ ਕਰਦੀ ਹਾਂ।
ਹੈਂ,
ਹੱਦ ਹੋ ਗਈ ਤੁਹਾਡੇ ਵਾਲੀ, ਮੈਂ ਨਹੀਂ ਕੀ ਤੁਸੀਂ
ਮੈਂ ਨਾ ਤੇਰੇ ਵਾਲੀ ਹੱਦ ਹੋਈ, ਮੈਨੂੰ ਆਖੀ ਜਾਨੀ ਤੂੰ।
ਹਾਏ ਮੈਂ ਕਿਤੇ ਨਹੀਂ ਜਾ ਸਕਦੀ, ਮੈਂ ਵੱਜ ਗਈ ਇਹ ਘਰ ਦੇ ਨਾਲ।
ਜਾ ਸਕਦੀ ਨਹੀਂ ਤੂੰ ਭੈਣ ਭਰਾਵਾਂ ਵਾਲੀ ਨਹੀਂ, ਤੂੰ ਰਿਸ਼ਤੇਦਾਰਾਂ ਵਾਲੀ, ਸਾਰੇ ਥਾਈਂ ਜਾ ਸਕਦੀ ਆ, ਪਰ ਸਮਾਂ ਵੇਖੀਦਾ, ਟਾਈਮ ਵੇਖੀਦਾ ਵਾ।
ਟਾਈਮ ਮੇਰੇ ਤੇ ਹੀ ਆ ਗਿਆ, ਸਾਰਾ ਸਮਾਂ ਮੇਰੇ ਸਿਰ ਤੇ ਹੀ ਆ ਗਿਆ।
ਚੱਲ ਫਿਰ ਤੁਰ ਪਾਸ ਉੱਥਣ ਚ ਨਾਲ ਤੇ ਮੈਂ ਤੇ ਚੜਾਵਾਂ ਬੱਸੇ।
ਨਾਲੇ ਤੇ ਪਏ ਹੀ ਆ, ਨਾਲਿਆਂ ਦੀ ਨੀ ਕੋਈ ਗੱਲ, ਜੇ ਏਦਾਂ ਧੱਕੇ ਦੇ ਕੇ ਜਾਣਾ ਤੇ ਉਹ ਮੇਰਾ ਕੋਈ ਜਾਣਦਾ ਹੈਗਾ ਰਸ ਕੋਈ ਏਦਾਂ?
ਹੈਂ,
ਤੁਸੀਂ ਸਗੋਂ ਕਹਿ ਸਕਦੇ ਸੀ ਵੀ ਚੱਲ ਕੋਈ ਨੀ ਜੇ ਜਾਣਾ ਵਾ ਤੇ ਚੱਲ ਚੱਲ, ਮੈਂ ਚੱਲਿਆ ਵਾਂ ਤੈਨੂੰ ਬੱਸੇ ਚੜਾ ਦਿੰਨਾ।
ਤਾਈਓ ਤੈਨੂੰ ਤੇ ਤੈਨੂੰ ਤੇ ਮੈਂ ਤੈਨੂੰ ਤੇ ਮੈਂ ਅਦਬ ਸਤਿਕਾਰ ਨਾਲ ਘਲਾਉਣ ਲੱਗਾ ਸੀ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਬੀਬੀ ਨੇ ਭਲਕੇ ਆ ਜਾਣਾ ਵਾ, ਭਲਕੇ ਤੂੰ ਤਿਆਰ ਹੋ ਜੀ, ਗੱਲ ਮੁੱਕੀ। ਤੈਨੂੰ ਮੈਂ ਚੜਾ ਕੇ ਆਉਂਗਾ, ਜੇ ਆਖੇ ਨਾ ਮੈਂ ਪਿੰਡ ਛੱਡ ਕੇ ਆਉਂਗਾ ਤੈਨੂੰ। ਹੋਰ ਦੱਸ ਕੀ ਆ? ਨਹੀਂ ਬਾਕੀ ਤੂੰ ਆਪਣੀ ਤੇਰੀ ਸੋਚ ਆ, ਜੇ ਪੌਣੇ ਲੀੜੇ ਤੇ ਪਾ ਲਾ, ਮੁੜ ਕੇ ਨਾ ਆਖੀ ਮੈਨੂੰ।
ਤੇ ਮੁੜ ਕੇ ਹੁਣ ਮੈਂ ਕੀ ਆਖਣਾ, ਇੰਨਾ ਕੁ ਤੇ ਮੈਂ ਸੁਣ ਲਿਆ ਵਾ, ਅਜੇ ਹੁਣ ਮਗਰੋਂ ਹੋਰ ਗੱਲ ਰਹਿ ਗਈ ਕਰਨ ਵਾਲੀ ਕੋਈ?
ਆਹ
ਇੰਨਾ ਕੁ ਤੇ ਸੁਣ ਲਿਆ, ਨਹੀਂ ਤੁਸੀਂ ਇੰਨਾ ਕੁ ਮੈਨੂੰ ਸੁਣਾਤਾ ਵਾ।
ਨਹੀਂ ਸੁਣਾ ਦੇ, ਮੈਂ ਕਿਹਾ ਜੋ ਕੋ ਰਹਿ ਗਿਆ ਤੇ ਸੁਣਾ ਦੇ, ਉਹ ਵੀ ਸੁਣਾ ਦੇ। ਤੇ ਆਪਣੇ ਘਰ ਵੱਲ ਵੀ ਵੇਖੀਦਾ ਨਾ, ਤੇ ਵੀ ਸਾਡਾ ਘਰ ਨਹੀਂ ਅਜੇ ਜਾਣ, ਚੱਲ ਕੋਈ ਨਹੀਂ ਬੀਬੀ ਆ ਜਾਓ, ਆਪਾਂ ਚੱਲ ਚੱਲਾਂਗੇ। ਗੱਲ ਤੇ ਆਓ ਨਾ।
ਕੱਲ ਨੂੰ ਜਦੋਂ ਮੈਂ ਆਪਣੇ ਪੁੱਤ ਦਾ ਵਿਆਹ ਕੀਤਾ, ਕਿਸੇ ਨੇ ਵੜਨਾ ਨਹੀਂ ਇੱਥੇ, ਵੇਖ ਲਈ। ਉਹਨਾਂ ਨੇ ਆਖਣਾ ਆਪ ਕਿੰਨਾ ਕਮਾਉਂਦੀ ਰਹੀ ਆ, ਉਦਾਂ ਦਾ ਹੀ ਆਉਣਾ ਅਗਲਿਆਂ ਨੇ ਫਿਰ।
ਨਾ ਵੰਡ ਫਿਰ, ਨਹੀਂ ਬਣਨਾ ਤੇ ਹੈ ਅਸੀਂ ਆਪਣਾ ਘਰ ਜਾਲ ਲਈਏ ਔਰ ਰਿਸ਼ਤੇਦਾਰਾਂ ਪਿੱਛੇ।
ਆਹੋ ਤੁਹਾਨੂੰ ਤੇ ਚਾਅ ਵਾ, ਤੁਸੀਂ ਤਾਂ ਅੱਗੇ ਨਹੀਂ ਚਾਹੁੰਦੇ ਕੋਈ ਆਵੇ। ਹਾਏ ਕੀ ਘਰ ਉੱਜੜ ਚੱਲਿਆ, ਕੀ ਮੈਂ ਲੈ ਚੱਲੀ ਤੁਹਾਡਾ ਚੁੱਕ ਕੇ ਇੱਥੋਂ?
ਮੈਂ ਚੁੱਕ ਕੇ ਖੜਨ ਦੀ ਗੱਲ ਨਹੀਂ ਹੁੰਦੀ, ਸਮੇਂ ਦੀ ਗੱਲ ਹੁੰਦੀ ਆ।
ਮੈਂ ਅੱਗੇ ਵੀ ਇਹ ਗੱਲ ਕਹੀ ਵੀ ਸਮਾਂ ਮੇਰੇ ਤੇ ਹੀ ਆ ਗਿਆ ਸਾਰਾ। ਹੱਦ ਹੋ ਗਈ ਤੁਹਾਡੇ ਵਾਲੀ।
ਮੈਂ ਇਹਨਾਂ ਜਨਾਨੀਆਂ ਦਾ ਕੱਖ ਹਾਲ ਨਹੀਂ ਕਿ ਵੇਂਦੀਆਂ ਨਹੀਂ ਘਰ ਆ ਵੀ ਉਹ ਗੱਲ ਵੀ ਬੰਦੇ ਕੋ ਗੱਲਾਂ ਘਵਾਉਣੀਆਂ ਤੇ ਨਾਲੇ ਮੁੜ ਕੇ ਆਖਣਾ ਵੀ ਬੰਦੇ ਲੜਦੇ ਆ ਸਾਡੇ ਨਾਲ। ਜਨਾਨੀਆਂ ਇਹੋ ਜਿਹੀਆਂ ਜਨਾਨੀਆਂ ਜਿਹੜੀਆਂ ਨਾ, ਉਹੋ ਹੀ ਘਰ ਨੂੰ ਪੁੱਟ ਕੇ ਰੱਖ ਦਿੰਦੀਆਂ।
ਹੁਣ ਇੱਥੇ ਬਹਿ ਗਏ ਆ ਤੇ ਨਿਆਣਿਆਂ ਨੂੰ ਪੜ੍ਹਾ ਲਓ ਤਾਂ।
ਸਾਰਾ ਦਿਨ ਸਕੂਲੋਂ ਪੜਾਉਂਦਾ ਹੀ ਹੁੰਦਾ ਆ, ਘੜੀ ਫੋਨ ਵੇਖਣ ਲੱਗਾ ਸੀ ਮਾੜਾ ਜਿਹਾ ਵੀ ਨਵੀਆਂ ਤਾਜ਼ੀਆਂ ਖਬਰਾਂ ਵੇਖ ਲਾਂ ਮੈਂ ਕੁਛ।
ਚੱਲ ਅੱਗੇ ਵੀ ਵੇਂਦੇ ਖਬਰਾਂ ਵੇਂਦੇ ਰਹਿੰਦੇ ਆ ਤੁਸੀਂ, ਪਰ ਅੱਜ ਹੁਣ ਨਿਆਣਿਆਂ ਦਾ ਕੱਲ ਨੂੰ ਪੇਪਰ ਆ ਤੇ ਉਹ ਨਿਆਣਿਆਂ ਨੂੰ ਪੜ੍ਹਾ ਹੀ ਲਓ ਤੇ ਮੈਂ ਫਿਰ ਘਰ ਦਾ ਕੰਮ ਵੀ ਕਰਨਾ ਵਾ।
ਇਹ ਤੈਨੂੰ ਆਪ ਪਤਾ ਵੀ ਮੇਥੋਂ ਨਿਆਣਿਆਂ ਪੜ੍ਹਨਾ ਵਾ। ਮੇਰੇ ਨਾਲ ਉਹ ਝੇਡਾ ਕਰੀ ਜਾਂਦੇ ਆ। ਕਦੀ ਮੇਰੇ ਕੋਈ ਗਧੇੜੇ ਚੜ ਗਿਆ ਤੇ ਕੋਈ ਕੁੱਛੜ ਚੜ ਗਿਆ, ਕੋਈ ਸਿਰ ਤੇ ਬਹਿ ਗਿਆ।
ਜੇ ਪੜ੍ਹਾਈ ਹੈ ਨਾ ਨਿਆਣਿਆਂ ਨੂੰ ਤਾਂ ਪੜ੍ਹ ਹੀ ਲੈਂਦੇ ਹੁੰਦੇ ਆ, ਦਬਕਾ ਮਾਰ ਕੇ ਤੇ ਪੜ੍ਹਾ ਹੀ ਲਈਦਾ ਵਾ।
ਮੇਥੋਂ ਦਬਕਾ ਨਹੀਂ ਵੱਜਦਾ ਨਿਆਣਿਆਂ ਨੂੰ।
ਆਹ ਤੇ ਫਿਰ ਮੈਂ ਹੀ ਪੜ੍ਹਾਉਣੇ ਹੁੰਦੇ ਚਾਰੇ ਪਾਸੇ, ਫਿਰ ਮੈਂ ਆਪਣੇ ਨਿਆਣਿਆਂ ਨੂੰ ਪੜ੍ਹਾਵਾਂ ਵੀ ਮੈਂ। ਹੁਣ ਦੀਦੀ ਮੈਨੂੰ ਧਾਰਾਂ ਦਾ ਵੀ ਕਹਿਣ ਲੱਗ ਪਏ ਵੀ ਧਾਰਾਂ ਵੀ ਤੂੰ ਕੱਢ।
ਉਹ ਤਾਂ ਉੱਦਾਂ ਤੈਨੂੰ ਕਹਤਾ ਧਾਰਨ ਦੀ ਨੇ ਕੱਢ ਹੀ ਲੈਣੀ ਆ ਭਾਬੀ ਨੇ ਆਪੇ, ਕੋਈ ਗੱਲ ਨਹੀਂ,
ਕਿੱਥੇ ਕੱਢਣੀਆਂ ਵਾ?
ਕੱਢ ਲੈਣੀ ਆ ਉਹਨੇ। ਨਾਲੇ ਮੇਥੋਂ ਤੈਨੂੰ ਪਤਾ ਵੀ ਨਿਆਣੇ ਮੇਰੇ ਅੱਗੇ ਮੈਥੋਂ ਪੜ੍ਹਦੇ ਆ ਕਦੀ, ਤੂੰ ਹੀ ਪੜ੍ਹਾਉਂਦੀ ਉਹਨੂੰ। ਮੇਰਾ ਭਰਾ ਤੈਨੂੰ ਪਸੰਦ ਵੀ ਨਹੀਂ ਆਉਂਦਾ।
ਜੇ ਬਹਿ ਜਾਓਗੇ ਲਾਗੇ ਤੇ ਪੜ੍ਹ ਲੈਣਾ ਨਿਆਣਿਆਂ ਨੇ।
ਉਹ ਨਹੀਂ ਪੜ੍ਹਨਾ ਗੁਰੂਆ ਮੇਥੋਂ।
ਤੇ ਮੈਂ ਹੁਣ ਕਿੰਨਾ ਰਸੋਈ ਦਾ ਕੰਮ ਕਰਨਾ, ਸਬਜ਼ੀ ਅਜੇ ਬਣਾਉਣ ਵਾਲੀ ਪਈ ਆ।
ਪਹਿਲਾਂ ਤੂੰ ਆਦਤ ਪਾ ਲਈ ਉਹਨਾਂ ਨੂੰ ਲਾਗੇ ਬਿਠਾ ਬਿਠਾ ਕੇ ਪੜ੍ਹਾਉਣ ਦੀ।
ਕੋਈ ਵੀ ਨਿਆਣਾ ਏਦਾਂ ਨਹੀਂ ਪੜ੍ਹਦਾ ਹੈਗਾ, ਆਪਣੇ ਆਪ ਨਹੀਂ ਪੜ੍ਹਦਾ ਜੇ ਛੋਟੇ ਆ। ਜੋ ਵੱਡਾ ਹੋਊਗਾ ਨਾ ਜਾਂ ਵੱਡੇ ਹੋਣਗੇ ਦੋਨੇ ਨਿਆਣੇ ਤੇ ਫੇਰ ਇਹਨਾਂ ਨੇ ਪੜ੍ਹਨਾ ਆਪਣੇ ਆਪ।
ਮੇਰੇ ਉਹਨੇ ਉਹਨੇ ਫੜਨਾ ਹੱਥ ਪਾ ਕੇ ਤੁਰਨਾ ਗੁਰਵਰ ਨੇ, ਉਹਦੇ ਕੋਲ ਪੈਣਾ ਨਹੀਂ ਤੇ ਮੁੜ ਕੇ ਉਹਨੇ ਵੇਖਣ ਵਾਲੇ ਤੇ ਮੇਰਾ ਮੇਰਾ ਬਹੁਤ ਵਧੀਆ ਜੀ ਗੱਲ ਹੈ, ਮੈਂ ਕਿਹਾ ਆਵੇ ਹੱਥ ਫੜ ਕੇ ਬਣਾ ਹੋਵੇ।
ਉਹ ਤਾਂ ਫਿਰ ਨਾ ਪੜ੍ਹਾਉਣ ਦੇ ਬਹਾਨੇ ਹੁੰਦੇ ਆ ਨਾ।
ਇਹ 'ਚ ਕਿਹੜੇ ਬਹਾਨੇ? ਨਹੀਂ ਮੇਥੋਂ ਨਹੀਂ ਪੜ੍ਹਨਾ ਉਹਨੇ।
ਹਾਂ, ਵੀ ਨਾ ਪੜ੍ਹਾਉਣ ਦੇ ਬਹਾਨੇ, ਹੋਰ ਕੋਈ ਗੱਲ ਨਹੀਂ ਹੈਗੀ।
ਆਹ
ਤੇ ਮੰਮੀ ਨੇ ਸੱਚ ਮੰਮੀ ਨੂੰ ਫੋਨ ਕੀਤਾ ਵਾ? ਕਦੋਂ ਆਉਣਾ ਮੰਮੀ ਨੇ?
ਮੰਮੀ ਦਾ ਆਇਆ ਸੀ ਫੋਨ, ਆਪ ਹੀ ਆਇਆ ਸੀ ਉਦੋਂ।
ਅੱਛਾ ਆਇਆ ਸੀਗਾ।
ਆ ਕਹਿੰਦੀ ਲੱਗ ਜਾਣ ਦੋ ਦਿਨ ਮੈਨੂੰ, ਮਾਮਾ ਨਹੀਂ ਆਉਣ ਦਿੰਦਾ।
ਹਾਏ ਦੋ ਦਿਨ ਲੱਗ ਜਾਣੇ।
ਆਹ
ਹਾਏ ਨਿਆਣਿਆਂ ਦੇ ਪੇਪਰ ਆ, ਮੰਮੀ ਵੀ ਚਲੇ ਗਏ ਤੇ ਮੈਂ ਹੁਣ ਕੀ ਇਕੱਲੀ ਕਰਾਂ ਇਕੱਲੀ ਜਣੀ।
ਹਾਂ ਤੇ ਭਾਬੀ ਨਾਲ ਕਰਦੀ ਆ।
ਤੇ ਦੀਦੀ ਦੀ ਮਰਜ਼ੀ ਹੋਈ ਤੇ ਦੀਦੀ ਨੇ ਕੋਈ ਕੰਮ ਕਰਾਉਣਾ, ਦੀ ਨਹੀਂ ਮਰਜ਼ੀ ਤੇ ਦੀਦੀ ਨੇ ਕਹਿਣਾ ਵੀ ਮੈਂ ਨਹੀਂ ਕਰਦੀ।
ਵੇ ਤੇਰੀ ਵੱਡੀਆਂ ਭੈਣਾਂ ਵਰਗੀ, ਤੂੰ ਕਹਿ ਲਿਆ ਕਰ ਵੀ ਦੀਦੀ ਆਹ ਕੰਮ ਕਰ ਲੈ। ਜੇ ਦਰਾਣੀ ਜਠਾਣੀ ਭੈਣਾਂ ਭੈਣਾਂ ਬਣ ਕੇ ਰਿਹਾ ਤਾਂ ਕੁਛ ਸਾਰਾ ਕੋਈ ਮਸਲਾ ਹੱਲ ਹੋ ਜਾਂਦਾ ਹੁੰਦਾ। ਉਹਨੂੰ ਵੀ ਪਤਾ ਵੀ ਨਿਆਣੇ ਦੇ ਪੇਪਰ ਵਾ, ਐਡੀ ਤੇ ਹਰੀ ਤੇਰੇ ਆਖੇ ਨਾਲ ਲੱਗੂਗੀ।
ਪਤਾ ਤਾਂ ਹੈਗਾ ਵਾ, ਹੁਣ ਮੈਂ ਨਿਆਣੇ ਛੱਡ ਕੇ ਤੇ ਚਲੇ ਗਏ ਵੀ ਇਹਨੂੰ ਪੜ੍ਹਾ ਲਾ, ਤੇ ਮੈਂ ਇਹ ਕੰਮ ਸਾਰਾ ਪਿਆ ਵਾ ਤੇ ਆਪ ਫੇਰ ਬਾਹਰ ਨੂੰ ਚਲੇ ਗਏ ਆ।
ਬਾਹਰ ਕਿਤੇ ਹਵੇਲੀ ਭੂਲੀ ਗਈ ਹੋਊਗੀ, ਹੋਰ ਕਿੱਥੇ ਜਾਣਾ ਉਹਨੇ? ਬਾਹਰ ਕੈਨੇਡਾ ਤੇ ਚਲ ਗਈ ਉਹ।
ਮੈਨੂੰ ਨਾ ਜੇ ਕੱਲ ਹੀ ਕਹਿਣ ਡਏ ਸੀਗੇ ਵੀ ਧਾਰ ਤੂੰ ਕੱਢਿਆ ਕਰ। ਜੇ ਉਹਨਾਂ ਨੂੰ ਇੰਨਾ ਫਿਕਰ ਹੁੰਦਾ ਨਾ ਤੇ ਆਪੇ ਕਹਿੰਦੇ ਵੀ ਕੋਈ ਗੱਲ ਨੀ ਮੈਂ ਕੱਢਦੀ ਆ, ਤੇ ਤਾਂ ਕੀ ਹੋਇਆ।
ਉਹ ਚੱਲ ਉਹ ਤੇ ਗੱਲਾਂ ਬਾਤਾਂ ਹੁੰਦੀਆਂ ਕਈ ਯਾਰ, ਕੋਈ ਗੱਲ ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ ਕਹੀਦਾ, ਤਾਂ ਕੰਮ ਸਾਰੇ ਸਿੱਖਣੇ ਚਾਹੀਦੇ ਆ। ਕੋਈ ਧਾਰਮਿਕ ਕਰ ਲੈ, ਹਨੇਰੇ ਕਰ ਲੈ।
ਨਹੀਂ ਸਿੱਖ ਨੂੰ ਤਾਂ ਮੈਂ ਸਿੱਖ ਹੀ ਲਊਂਗੀ, ਗੱਲ ਉਹ ਨਹੀਂ ਹੈਗੀ। ਉਹ ਤੇ ਮੈਨੂੰ ਥੋੜੀ ਬਹੁਤ ਕੱਢਣੀ ਵੀ ਆਉਂਦੀ, ਮੈਂ ਧਾਰ ਕੱਢ ਲੂੰਗੀ। ਮੈਨੂੰ ਪਤਾ ਮੈਂ ਅੱਜ ਧਾਰ ਮੈਂ ਹੀ ਕੱਢਣੀ ਆ। ਮੈਂ ਨਿਆਣਿਆਂ ਦੇ ਪੇਪਰਾਂ ਦੀ ਗੱਲ ਕਰਨ ਦੀ ਕਿਸੇ ਪਾਸੇ ਤੁਸੀਂ ਤੇ ਮੈਨੂੰ ਵਾਰੇ ਹੀ ਨਹੀਂ ਆਉਣ ਦਿੰਦੇ ਤੇ।
ਚੱਲ ਮੈਂ ਕਹਿ ਦੇਣਾ ਭਾਬੀ ਨੂੰ ਧਾਰ ਕੱਢ ਲੂ, ਮੈਂ ਕਹਿ ਦਾਂ।
ਆਹੋ ਤੁਸੀਂ ਕਹਿ ਦੇਣਾ ਵਾ ਤੇ ਉਹਨਾਂ ਨੇ ਫੇਰ ਮੇਰੇ ਨਾਲ ਬੋਲਣਾ ਸ਼ੁਰੂ ਕਰ ਦੇਣਾ ਵਾ।
ਅੱਗੇ ਕਦੀ ਤੇਰੇ ਨਾਲ ਬੋਲਿਆ?
ਇਹਨੂੰ ਚੰਗਾ ਵਾ ਵੀ ਜਿੰਨਾ ਚਿਰ ਮੈਂ ਉਹਨਾਂ ਨਾਲ ਫਿਰ ਬੋਲਣ ਲਾਉਣਾ ਵਾ, ਉਹਨਾਂ ਚਿਰ ਮੈਂ ਫਿਰ ਕੱਢ ਲਿਆਉਂਗੀ ਧਾਰ।
ਚੱਲ ਮੈਂ ਕਹਿ ਦੂੰਗਾ ਭਾਬੀ ਨੂੰ, ਆਪੇ ਕੱਢ ਲੂੰਗਾ ਉਹਨੂੰ ਕਹਿ।
ਰਹਿਣ ਦਿਓ ਤੁਸੀਂ।
ਲੈ ਹੈ ਕਿ ਨਹੀਂ?
ਹਾਂ ਵੀ ਮੇਰੇ ਦੁਆਲੇ ਹੋਣਾ ਉਹਨਾਂ ਨੇ।
ਉਹ ਨਹੀਂ ਹੁੰਦੀ ਤੇਰੇ ਦੁਆਲੇ।
ਤੁਸੀਂ ਨਾ ਮੈਨੂੰ ਕਿਸੇ ਪਾਸੇ ਨਹੀਂ ਵਾਰੇ ਆਉਣ ਦਿੰਦੇ।
ਬਸ
ਜਾਂ ਫਿਰ ਨਿਆਣਿਆਂ ਨੂੰ ਪੜ੍ਹਾ ਲਓ, ਕੋਈ ਤੇ ਕੰਮ ਕਰ ਲਓ, ਮੈਂ ਤੇ ਚਾਰੇ ਪਾਸੇ ਫਸੀ ਪਈ ਆ।
ਤੂੰ ਏਦਾਂ ਕਰਨੀ ਤੇ ਹੋਰ ਗੱਲ ਕਰ, ਤੂੰ ਨਿਆਣੇ ਭਰਾ ਲਾ, ਲੇਟ ਧਾਰ ਕੱਢ ਲਾਂਗੇ, ਮੈਂ ਗਾੜੀ ਖਲੋ ਜੂਗਾ ਮੱਝ, ਤੂੰ ਉੱਥੇ ਕੱਢ ਲਾਂਗੇ ਧਾਰ।
ਤੇ ਜਿਹੜਾ ਰਸੋਈ ਦਾ ਕੰਮ ਕਰਨ ਵਾਲਾ ਉਹ ਕਿੰਨੇ ਕਰਨਾ ਵਾ?
ਅੱਗੇ ਰਸੋਈ ਦਾ ਇਕੱਲੀ ਤੂੰ ਕਰਦੀ, ਭਾਬੀ ਦੇ ਨਾਲ ਕਰਦੀ ਆ।
ਜੀ ਮੈਨੂੰ ਪਤਾ ਜਿੰਨਾ ਕੁ ਕਰਦੇ ਹੋ ਲਾਗੋਂ।
ਲੈ ਹੈ ਕਿ ਨਹੀਂ ਇਹਦਾ ਮਤਲਬ ਸਾਰਾ
ਜੇ ਮਰਜ਼ੀ ਹੋਈ ਤੇ ਕਹਿਣਾ ਵੀ ਲਿਆ ਮੈਂ ਕੰਮ ਕਰਵਾ ਦਿੰਦੀ, ਨਹੀਂ ਮਰਜ਼ੀ ਤੇ ਨਹੀਂ ਕਰਵਾਉਣਾ ਹੈਗਾ।
ਤੇ ਤੇ ਸਾਰਾ ਕੰਮ ਤੂੰ ਹੀ ਕਰਦੀ ਆ ਤੂੰ?
ਮੈਂ ਕਦੋਂ ਕਹਿੰਦੀ ਵੀ ਮੈਂ ਹੀ ਕਰਦੀ ਆ?
ਹਾਂ।
ਮੈਂ ਕਹਿੰਦੀ ਵੀ ਮਰਜ਼ੀ ਨਾਲ ਹੀ ਕਰਦੇ ਅਗਲੇ ਕੰਮ।
ਲੈ ਆਪੇ ਕਿ
ਆ ਧਾਰਾਂ ਹੀ ਕੱਢਣੀਆਂ ਪੈਂਦੀਆਂ, ਉਹ ਉਸੇ ਵੇਲੇ ਮੈਨੂੰ ਹੁਣ ਕਹਿ ਦਿੱਤਾ, ਉਹ ਇਕੱਲਿਆਂ ਨੂੰ ਕੱਢਣੀਆਂ ਪੈਂਦੀਆਂ ਵੀ ਉਹ ਉਹਨਾਂ ਨੇ ਕੱਢਣੀਆਂ ਸੀਗੀਆਂ, ਤੇ ਮੈਨੂੰ ਕਹਿ ਤਾ ਵੀ ਤੂੰ ਕਿਉਂ ਨਹੀਂ ਕੱਢਦੀ ਧਾਰ।
ਤੂੰ ਤਾਂ ਗੁੱਸਾ ਹੀ ਕਰਕੇ ਬਹਿ ਗਈ ਧਾਰ ਦਾ ਜੇ ਕਹਿ ਤਾ।
ਗੁੱਸਾ ਕੀ ਕਰਨਾ, ਮੈਨੂੰ ਤਾਂ ਹੁਣ ਫਿਕਰ ਪਈ ਵੀ ਸਵੇਰੇ ਨਿਆਣਿਆਂ ਦਾ ਪੇਪਰ ਆ ਤੇ ਮੈਂ ਚਾਰੇ ਪਾਸੇ ਫਸੀ ਪਈ, ਮੈਂ ਰਸੋਈ ਵੱਲ ਜਾਵਾਂ ਕਿ ਮੈਂ ਧਾਰਾਂ ਵੱਲ ਜਾਵਾਂ ਕਿ ਮੈਂ ਨਿਆਣਿਆਂ ਵੱਲ ਜਾਵਾਂ।
ਨਿਆਣਿਆਂ ਦੇ ਚੰਗੇ ਬੀਏ ਦੇ ਪੇਪਰ ਦੇਣੇ, ਇੱਕ ਨੇ ਨਰਸਰੀ ਕਲਾਸ ਦੇ ਦੇਣੇ, ਇੱਕ ਨੇ ਚੌਥੀ ਕਲਾਸ ਦੇ ਦੇਣੇ।
ਛੋਟਿਆਂ ਨੂੰ ਪੜ੍ਹਾਉਣ ਦੀ ਜ਼ਰੂਰਤ ਪੈਂਦੀ, ਵੱਡਿਆਂ ਨੂੰ ਤਾਂ ਕਿਸੇ ਪੜ੍ਹਾਉਣ ਦੀ ਜ਼ਰੂਰਤ ਨਹੀਂ ਪੈਂਦੀ।
ਹਾਂ
ਜਿਹੜੇ ਬੀਏ ਚੋਂ ਪੜ੍ਹਦੇ ਹੁੰਦੇ ਨੇ ਉਹਨਾਂ ਨੂੰ ਪੜ੍ਹਾਉਣ ਦੀ ਜ਼ਰੂਰਤ ਪੈਂਦੀ, ਉਹ ਆਪਣੇ ਆਪ ਪੜ੍ਹ ਲੈਂਦੇ।
ਅੱਛਾ, ਉਹਨੂੰ ਸਮਰੀਤ ਨੂੰ ਕੰਮ ਦੇ ਦੇ, ਉਹਨੂੰ ਕਹ ਤੂੰ।
ਉਹ ਫਿਰ ਮੈਂ ਕੁਛ ਕਰੂੰਗੀ ਨਾ, ਆਹ ਫਿਰ ਮੈਂ ਫਿਰ ਕੁਛ ਕਰੂੰਗੀ ਨਾ।
ਹਾਂ
ਉਧਰ ਦੀਦੀ ਨੇ ਆਰਡਰ ਦੇ ਦਿੱਤਾ ਵਾ ਵੀ ਧਾਰਾਂ ਤੂੰ ਕੱਢਣੀਆਂ ਵਾ, ਉਧਰ ਤੁਸੀਂ ਆਰਡਰ ਦੇ ਦਿੱਤਾ ਵੀ ਨਿਆਣੇ ਤੂੰ ਹੀ ਪੜ੍ਹਾਉਣੇ ਆ, ਤੇ ਮੈਂ ਤਾਂ ਫਿਰ ਕੁਛ ਕਰੂੰਗੀ।
ਹਾਂ ਤੇ ਤੂੰ ਹੀ ਕਰਨਾ ਵਾ, ਹੋਰ ਕਿੰਨੇ ਕਰਨਾ? ਨਿਆਣੇ ਤੇ ਤੂੰ ਹੀ ਪੜਾਉਣੇ, ਮੈਂ ਥੋੜੀ ਪੜਾਉਣ ਦੱਸ ਉਹਨੂੰ।
ਆਹ ਸਾਰੇ ਕੰਮ ਮੈਂ ਹੀ ਕਰਨੇ ਆ ਨਾ।
ਕਦੀ ਪਿ- ਇੱਕ ਮਿੰਟ ਗੱਲ ਸੁਣ ਮੇਰੀ, ਨਿਆਣੇ ਹਮੇਸ਼ਾ ਮਾਂ ਕੋਲ ਪੜ੍ਹਦੇ ਆ, ਪਿਓ ਕੋਲ ਨਹੀਂ ਪੜ੍ਹਦੇ ਹੁੰਦੇ। ਪਿਓ ਨੇ ਤੇ ਲਾਡ ਰੱਖੇ ਹੁੰਦੇ ਆ, ਇੱਕ ਜਣਾ ਸਖਤ ਹੁੰਦਾ ਜਿੱਦਾਂ ਤੂੰ ਸਖਤ ਵਾ, ਤੂੰ ਝਿੜਕ ਲੈਣੀ ਤੇ ਮੈਂ ਚੁੱਪ ਕਰਾਉਂਦਾ ਨਿਆਣਿਆਂ ਨੂੰ, ਫਿਰ ਮਰਾਉਂਦਾ ਉਹਨਾਂ ਨੂੰ।
ਚਲੋ ਵੇਖ ਲਓ, ਹਾਂ ਮੈਂ ਮੈਂ ਪੜ੍ਹਾਵਾਂ, ਮੈਂ ਫਿਰ ਟਾਈਮ ਵੇਸਟ ਐਵੇਂ ਕਰਨਾ।
ਆਹ, ਚੱਲ ਪੜ੍ਹਾ ਜਾ ਕੇ ਨਿਆਣੇ, ਮੇਥੋਂ ਕਿਹੜਾ ਨਿਆਣੇ ਪੜ੍ਹਨ ਦੱਸ, ਕੰਮ ਕਿੰਨਾ ਕੀ ਉਹ। ਭਾਬੀ ਨੂੰ ਕਹਿੰਦੇ ਆਪੇ ਧਾਰ ਕੱਢ ਲੂਗੀ। ਲੈ ਵੀ ਜਨਾਨੀਆਂ ਵੀ ਨਾ ਝਾਟੀ ਮੂੰਹ ਜਿਹਾ ਵੱਟ ਕੇ ਚੱਲ ਜਾਂਦੀਆਂ ਈ।
ਵੇ ਇੰਨਾ ਰੌਲਾ ਪੈਣ ਡਿਆ, ਕਿੱਥੇ ਗਈ ਗੋਪੀ?
ਬੰ ਗੋਪੀ ਇੱਧਰ ਨੂੰ ਗਈ ਹੋਣੀ ਆ।
ਲੋਕ ਲੱਗ ਤਾਂ ਨਹੀਂ ਗਈ ਸੋਫੇ ਮਗਰ ਕਿਤੇ?
ਆਹੋ ਹੈਗਾ ਵਾ ਨਾ ਟੈਡੀ ਬੀਅਰ ਨਾ, ਫਿਰ ਲੁੱਕ ਗਿਆ ਥੱਲੇ।
ਟੈਡੀ ਬੀਅਰ ਕਿਆ ਕਿੰਨਾ ਥਾਂ ਮਗਰ ਪਿਆ ਵਾ, ਟੈਡੀ ਬੀਅਰ ਵਾਂਗੂ ਹੀ ਆ ਗੇ।
ਹਾਂ
ਟੈਡੀ ਬੀਅਰ ਬੜੇ ਵੱਡੇ ਮਿਲ ਜਾਂਦੇ ਬੰਦਿਆਂ ਵਰਗੇ।
ਤੂੰ ਡਰਾਇਆ ਹੀ ਉਹਨੂੰ ਇੰਨਾ, ਉਹ ਤੈਨੂੰ ਵੇਖ ਕੇ ਭੱਜ ਜਾਂਦੀ ਭਾਬੀ ਉਹ।
ਨਹੀਂ ਤੂੰ ਤੇ ਹੱਸ ਕੇ ਗੱਲ ਗਵਾਤੀ ਆ। ਲੈ ਮਗਰੇ ਫੋਨ ਕਰ ਲਾ ਹੁਣ ਗੱਲ ਕੇ।
ਹਾਂ ਤਾਂ ਨਹੀਂ ਹੁਣ ਕਰ ਲਾਂਗੇ, ਬਾਅਦ ਕਰ ਲਾਂਗੇ।
ਤੂੰ ਆਇਆ ਨਾ ਸਕੂਲੋਂ, ਤੇਰਾ ਫਰਜ਼ ਨਹੀਂ ਬਣਦਾ ਕਿ ਮੈਂ ਹਵੇਲੀ ਵੱਲ ਜਾ ਕੇ ਵੇਖਾਂ?
ਹੂੰ ਉਹ ਹਵੇਲੀ ਵਾਲੀ ਵੇਂਦਾ, ਅਜੇ ਚਾਹ ਪੀ ਕੇ ਤਾਂ ਕੇ ਬੈਠਾ ਹੀ ਆ ਇੱਥੇ, ਅਜੇ ਫੋਨ ਵੇਖਿਆ ਹੀ ਤੇ ਦਰਾਣੀ ਤੇਰੀ ਆ ਗਈ, ਉਹ ਨਿਆਣਿਆਂ ਨੂੰ ਕਹਿੰਦੀ ਪੜ੍ਹਾ ਲਾ ਇਹ, ਤੇ ਮੈਂ ਕਿਹਾ ਵੀ ਅੱਗੇ ਨਿਆਣੇ ਮੇਥੋਂ ਪੜ੍ਹਦੇ ਆ।
ਹਾਂ ਅੱਛਾ, ਅੱਗੇ ਰੋਜ਼ ਇਹ ਪੜਾਉਂਦੀ ਤੇ ਅੱਜ ਤੈਨੂੰ ਕਹਿਤਾ ਪੜਾ ਲਾ।
ਆਹੋ।
ਸੁਣ ਲੈ ਮੇਰੀ ਗੱਲ, ਮੈਨੂੰ ਪੜਾਉਣ ਪੜਾਉਣ ਦਾ ਕੁਛ ਨਹੀਂ ਪਤਾ। ਮੈਂ ਤੈਨੂੰ ਹੁਣ ਕਹਿਤਾ ਕਿ ਮੈਂ ਵੀ ਵਾਂਢੇ ਜਾਣਾ, ਮੈਂ ਆਪਣੇ ਪੇਕੇ ਚੱਲੀ ਆਂ।
ਕਿਹਨੂੰ ਕਹਿ ਤਾ ਈ?
ਭਰਾ ਤੇਰੇ ਨੂੰ।
ਲੈ ਇਹ ਚੰਗੀ ਗੱਲ ਈ ਓ।
ਚੰਗੀ ਗੱਲ ਨੂੰ ਕੀ ਹੈ ਭਰਾਵਾ, ਮੈਂ ਨਹੀਂ ਕਿਤੇ ਵੀ ਜਾ ਸਕਦੀ।
ਭਾਬੀ ਤੈਨੂੰ ਪਤਾ ਤਾਂ ਹੈਗਾ ਵੀ ਨਿਆਣਿਆਂ ਦੇ ਪੇਪਰ ਆਏ ਆ, ਉਹਨਾਂ ਨਿਆਣਿਆਂ ਨੂੰ ਪੜ੍ਹਾਉਣਾ ਵਾ ਤੇ ਹੁਣ
ਪੇਪਰ ਆਏ ਤੇ ਮੈਂ ਨਿਆਣਿਆਂ ਨੂੰ ਕਿਹੜਾ ਨਹੀਂ ਨਾ ਪੜਾਓ।
ਤੇ ਨਿਆਣੇ ਪੜ੍ਹਾਉਣੇ ਸੌਖੇ ਆ, ਉਹਨੂੰ ਪੜ੍ਹਾ ਲੈਂਦੇ। ਹੁਣ ਤੂੰ ਤੂੰ ਘਰ ਦਾ ਸਾਂਭ ਲਈ, ਕੋਈ ਨਿਆਣੇ ਪੜ੍ਹਾ ਲਊਗੀ, ਨੰਬਰ ਚੰਗੇ ਆ ਜਾਣਗੇ ਨਿਆਣਿਆਂ ਦੇ।
ਹੱਦ ਹੋ ਗਈ ਤੁਹਾਡੇ ਵਾਲੀ ਉਤਰਾ। ਮੈਂ ਸੱਚੀ ਜਦੋਂ ਕਿਤੇ ਜਾਣ ਦਾ ਨਾਂ ਲੈਂਦੀ ਆ ਨਾ, ਕੋਈ ਨਾ ਕੋਈ ਅੜਚਣ ਸਾਰੇ ਹੀ ਡਾਹ ਦਿੰਦੇ ਆ। ਹੁਣ ਤੇਰੀ ਵਾਰੀ ਆ ਗਈ ਆ।
ਅੜਚਨ ਨਹੀਂ ਹੈਗੀ ਭਾਬੀ, ਵੇਖ ਗੱਲ ਸੁਣ ਮੇਰੀ, ਨਿਆਣੇ ਦੇ ਵਧੀਆ ਨੰਬਰ ਆ ਗਏ ਨਾ, ਜਦੋਂ ਪੀਟੀਐਮ ਹੋਣੀ ਨਾ, ਭਾ ਦੇ ਨਾਲ ਜਾਈ ਪੀਟੀਐਮ ਕਰਕੇ ਆਈ ਬੱਚਿਆਂ ਦੀ, ਵੇਖੀ ਉੱਥੇ ਨਾਲੇ ਜੋ ਵਧੀਆ ਨੰਬਰ ਆਏ ਤਾਈ ਤਾਏ ਦਾ, ਨਾਲੇ ਕਿੱਦਾਂ ਤਾਏ ਦਾ ਸਿਰ ਉੱਚਾ ਹੋਣਾ, ਨਾਲੇ ਤੈਨੂੰ ਵੀ ਮੈਡਮਾਂ ਨੇ ਘੁੱਟ ਘੁੱਟ ਜੱਫੀਆਂ ਪਾਉਣੀਆਂ, ਲੈ ਸਮਰੀਤ ਦੀ ਤਾਈ ਆਈ ਹੈ ਸਮਰੀਤ।
ਮੈਡਮਾਂ ਨੇ ਜੱਫੀਆਂ ਮੈਨੂੰ ਪਾਉਣੀਆਂ ਤਾਈ ਨੂੰ, ਪਰ ਮੈਨੂੰ ਫੁੱਲੀਆਂ ਨਾ ਤੂੰ ਪਾ। ਜੱਫੀਆਂ ਮੈਡਮਾਂ ਪਾਉਣਗੀਆਂ ਤੇ ਉਹ ਗੱਲ ਵੱਖਰੀ ਆ।
ਭਾਬੀ ਤੇ ਫੁੱਲੀਆਂ ਵਾਲੀ ਕਿਹੜੀ ਗੱਲ ਆ?
ਇਹੋ ਹੀ ਵੀ ਨਹੀਂ ਜੇ ਭਾਬੀ ਜਾਵੇ ਨਾ ਕਿਤੇ ਵੀ।
ਹਾਏ ਹਾਏ, ਤੂੰ ਨਾ ਜੇ ਭਾਬੀ ਪੇਪਰ ਤੋਂ ਬਾਅਦ ਤੈਨੂੰ ਮੈਂ ਛੱਡ ਗਿਆ ਹੂੰ, ਭਾ ਭਾ ਜਾਏ ਨਾ ਮੈਂ ਕਹਿੰਦਾ ਮੈਂ ਜਾਉਂ।
ਇੱਕ ਬੀਬੀ ਵਾਂਢੇ ਚੱਲ ਗਈ ਆ, ਬੀਬੀ ਨੇ ਮੈਂ ਰਹਿਣਾ ਵਾ, ਜੇ ਮੈਂ ਰਹਿਣਾ ਮੇਰਾ ਭਰਾ ਨਹੀਂ ਆਉਣ ਦੇਣ ਡਿਆ। ਬੀਬੀ ਵੀ ਗੂੜੀਆਂ ਹੀ ਜਾ ਕੇ ਗੱਲਾਂ 'ਚ ਬਹਿ ਗਈ ਆ।
ਮੈਨੂੰ ਤਾਂ ਲੱਗ-
ਸਿਆਲੀ ਬਹਾਰ ਵਾ, ਠੰਡ ਹੈਗੀ ਆ, ਆਪਣੇ ਘਰ ਬਹਿੰਦੀ।
ਮੈਨੂੰ ਵੀ ਲੱਗਦਾ ਭਾਬੀ ਇਹ ਚ ਵੀ ਤੇਰੀ ਤੇ ਬੀਬੀ ਦੀ ਚਾਲ ਆ ਕੋਈ। ਪਹਿਲਾਂ ਤੂੰ ਬੀਬੀ ਨੂੰ ਭੇਜਤਾ ਜਾਪਦਾ ਤੇ ਉੱਤੇ ਲੱਗਦਾ ਮੈਂ ਵੀ ਨਿਕਲ ਜਾ।
ਬਾਬਾ ਮੈਂ ਨੀ ਬੀਬੀ ਨੂੰ ਭੇਜਿਆ, ਜੇ ਅਸੀਂ ਨਾ ਘਲਾਉਂਦੇ ਤੇ ਆਖਣਾ ਸੀ ਨਵਾਂ ਧੀਆਂ ਮੈਨੂੰ ਘਰੋਂ ਨਹੀਂ ਨਿਕਲਣ ਦਿੰਦੀਆਂ। ਅਸੀਂ ਤਾਂ ਆਖਿਆ ਚੱਲ ਜਾ ਮਿਲ ਗਿਲਿਆ ਕੋਈ ਗੱਲ ਨਹੀਂ।
ਹਾਂ ਤੇ ਪਤਾ ਤੁਹਾਨੂੰ ਵੀ ਹੈਗਾ ਵੀ ਨਿਆਣੇ ਦੇ ਪੇਪਰ ਆ।
ਤੇ ਪੇਪਰ ਵਾ ਤੇ ਪੜ੍ਹਨ ਸਾਰੀ ਦੁਨੀਆ ਕੰਮ ਕਰਦੀ ਬਾਊ, ਪੇਪਰ ਨਿਆਣੇ ਪੜ੍ਹਾਉਂਦੀ ਆ, ਸਭ ਕੁਝ ਹੁੰਦਾ। ਮੈਂ ਅਸੀਂ ਹੁਣ ਦੱਸ ਕੀ ਕਰੀਏ ਫਿਰ?
ਨਹੀਂ ਪੜਾਉਣਾ ਰੈਪੜ ਨੇ ਥੋੜੀ ਪੜਾਉਣਾ ਵਾ, ਪੜਾਉਣਾ ਤਾਂ ਉਹਨੇ ਬਹਿ ਕੇ ਪੜਾਉਣਾ ਵਾ। ਤੂੰ ਹੁਣ ਜੇ ਮੰਨ ਲਓ ਪੜਾਊ ਬੱਚਾ, ਤੂੰ ਰਸੋਈ ਦਾ ਕੰਮ ਕਰ ਲਈ, ਕੋਈ ਧਾਰਾਂ ਧੁਰਾਂ ਕੱਢ ਲਈ।
ਹਾਂ ਇਹ ਗੱਲ ਤੇ ਆ ਰਸੋਈ ਵਾਲੇ ਤੇ ਧਾਰਾਂ ਵਾਲੀ ਗੱਲ ਤੇ ਆ।
ਹੂੰ ਹਾਂ
ਉਹ ਆਂਦੀ ਮੈਂ ਕੱਢ ਲੈਣੀ ਧਾਰਾਂ, ਉਹ ਤੇ ਮਚਲੀ ਹੋਈ ਆ।
ਪੇਪਰਾਂ ਤੋਂ ਬਾਅਦ ਕੱਢ ਲਿਆ ਕਰ ਤੂੰ, ਪੇਪਰਾਂ ਤੋਂ ਬਾਅਦ ਕੱਢ ਲਿਆ ਕਰੂਗੀ।
ਚਲਾਕੋ ਮਾਸੀ ਆ, ਚਲਾਕੋ ਮਾਸੀ।
ਚੱਲ ਹੁਣ ਹੁਣ ਤੂੰ ਏਦਾਂ ਕਰ, ਘਰ ਦਾ ਰਸੋਈ ਪੰਜ ਤਾਂ ਚਾਹ ਨਿਆਣੇ ਪੜਾ ਲੈਂਦੇ ਉਹਨੂੰ, ਨਹੀਂ ਤਾਂ ਤੈਨੂੰ ਪਤਾ ਵੀ ਭਾਬੀ ਇੱਕ ਮਿੰਟ ਮੇਰੇ ਚੱਲ ਮੇਰੀ ਗੱਲ ਸੁਣ, ਤੈਨੂੰ ਪਤਾ ਤਾਂ ਹੈਗਾ ਵਾ ਨਿਆ- ਉਹ ਉਹ ਫਿਰ ਜਦੋਂ ਨਿਆਣਿਆਂ ਨੂੰ ਕੁ- ਕੁੱਟਦੀ ਬੜਾ ਵਾ ਨਾ, ਜਦੋਂ ਲੱਗ ਮੈਂ ਲੱਗ ਗਿਆ, ਮੈਂ ਤਾਂ ਦੇ ਲਾਗੇ ਜਾਂਦਾ ਨਹੀਂ ਤੇ ਮੈਨੂੰ ਗੁੱਸਾ ਚੜ੍ਹਦਾ, ਦੀ ਲੜਾਈ ਹੋ ਜਾਂਦੀ ਹੈ।
ਇੱਕ ਮਿੰਟ ਮੇਰੀ ਸੁਣ। ਹਾਂ
ਤੇ ਫਿਰ ਤੂੰ ਚਾਹੁੰਦੀ ਹੋਵੇ ਤੇਰਾ ਦੇਰ ਆ, ਮੈਂ ਤੈਨੂੰ ਇੱਕ ਮੇਰੀ ਗੱਲ ਸੁਣ ਲੈ, ਤੈਨੂੰ ਲੱਗਦਾ ਵੀ ਤੇਰਾ ਦੇਰ ਫਿਰ ਲੜਾਈ ਕਰਦਾ ਰਹੇ, ਤੇਰੇ ਬੱਚਿਆਂ ਵਰਗਾ ਵਾਂ ਮੈਂ।
ਜਿਹੜੀਆਂ ਤੂੰ ਤਾਂ ਕੰਮ ਚੋਰ ਆ ਗਰਕ ਜਾਣਿਆ, ਤੂੰ ਤੇ ਕੰਮ ਤੈਨੂੰ ਬਹੁਤਾ ਹੀ ਕੰਮ ਚੋਰ ਆ।
ਨਹੀਂ ਭਾਬੀ ਹੁਣ ਮੇਰਾ ਮੇਰਾ ਕਰਕੇ ਮੇਰਾ ਕਰਕੇ ਹਾਲ
ਉਹ ਜਾ ਮੇਰੇ ਨਾ ਗੋਡੇ ਕੁੱਟ, ਭਰਾ ਦੇ ਗੋਡੇ ਕੁੱਟ, ਜਿਹੜਾ ਬਿਮਾਰ ਪਿਆ ਦਵਾਈ ਲੈਣ ਚੱਲਿਆ ਤੇ ਮੈਂ ਉਹਦਾ ਟੋਕਰਾ ਫੜ ਕੇ ਛਡਾ ਹੀ ਮੈਂ ਉਹਦਾ, ਮੈਂ ਕਿਹਾ ਆ ਗਿਆ ਜੋਦਾ।
ਉਹ ਉਹ ਮੇਰੀ ਫਿਰ ਤੂੰ ਭਾ ਦੀ ਫਿਕਰ ਨਾ ਕਰ, ਉਹ ਮੈਂ ਬਾਹਰ ਦਾ ਸਾਰਾ ਮੈਂ ਕੰਮ ਕਰ ਲੂੰ, ਆ ਚਾਰ ਦਿਨ ਘਰ ਸਾਂਭ ਲਾ ਸਾਰਾ।
ਚੱਲ ਇੱਕ ਮਿੰਟ ਮੇਰੀ ਗੱਲ ਸੁਣ, ਜਿਹੜੀਆਂ ਕੱਲੀਆਂ ਕੱਲੀਆਂ ਜਨਾਨੀਆਂ ਨਾ, ਕਿੰਨੇ ਘੰਟੇ ਨਿਆਣੇ ਸਕੂਲੇ ਰਹਿੰਦੇ ਆ, ਆਉਂਦਿਆਂ ਨੂੰ ਰਾਤ ਦੀ ਰਾ ਚੱਲ ਦੋ ਨਹੀਂ ਕਿਸੇ ਦੀਆਂ ਕੱਲੀਆਂ ਹੀ ਲਾ ਲਾ, ਫਰਜ਼ ਕੀਤਾ ਕਿਸੇ ਦੀ ਜਠਾਣੀ ਹੁੰਦੀ, ਕਿਸੇ ਦੀ ਸੱਸ ਹੁੰਦੀ ਆ, ਕਿਸੇ ਦੀ ਹੁੰਦੀ ਨਹੀਂ ਆ, ਉਹ ਕੱਲਾ ਬੰਦਾ ਹੁੰਦਾ ਕੰਮ ਕਰਨ ਵਾਲਾ।
ਹਾਂ ਸਾਰਿਆਂ ਦੇ ਇਕੱਲੀਆਂ ਇਕੱਲੀਆਂ ਹੁੰਦੀਆਂ, ਦੋ ਕੀਦੀਆਂ ਵਾ। ਹਾਂ ਹੂੰ
ਉਹ ਨਿਆਣੇ ਸਕੂਲੇ ਘਲਾ ਕੇ ਆਉਂਦਿਆਂ ਨੂੰ ਰਾਤ ਦਾ ਸਬਜ਼ੀ ਪਾਣੀ ਬਣਾ ਦਿੰਦੀਆਂ, ਆਟਾ ਗੁੰਨ ਕੇ ਰੱਖ ਲੈਂਦੀਆਂ ਤੇ ਆਪਣੇ ਨਿਆਣਿਆਂ ਨੂੰ ਟਾਈਮ ਨਾਲ ਪੜ੍ਹਾ ਕੇ ਜਦੋਂ ਫੁਲਕਾ ਖਾਣਾ ਉਦੋਂ ਲਾਹ ਦਿੰਦੀਆਂ।
ਭਾਬੀ
ਇਹਨੇ ਸਾਰਾ ਕੰਮ ਹੀ ਸਾਡੇ ਸਿਰ ਤੇ ਸੁੱਟਿਆ ਸੁੱਟਿਆ ਵਾ, ਪਤਾ ਨਹੀਂ ਇਹਨੇ ਕੀ ਭਾਰ ਥੰਮਿਆ, ਆਂਦੀ ਮੈਂ ਕੰਮ ਹੀ ਬੜਾ ਕਰਦੀ ਹਾਂ।
ਭਾਬੀ ਪੁਰਾਣੇ ਤੋਂ ਤੁਹਾਡੇ ਵੇਲੇ ਦੀਆਂ ਹੁੰਦੀਆਂ, ਉਦਾਂ ਕਰ ਲੈਂਦੀਆਂ, ਅੱਜ ਕੱਲ੍ਹ ਦੀਆਂ ਨਾ ਹੁੰਦਾ ਕਿ ਨਾ ਜਾਂ ਨਾ ਪੁਰਾਣ।
ਅੱਛਾ ਮੈਂ ਸੌ ਸਾਲ ਦੀ ਹੋ ਗਈ ਆ, ਮਰਜ਼ੀ ਹੁਣ ਹੱਦ ਹੋ ਗਈ ਤੇਰੇ ਵਾਲੀ।
ਭਾਬੀ ਮੈਂ ਏਦਾਂ ਨਹੀਂ ਕਿਹਾ।
ਤੂੰ ਤਾਂ ਤੇਰਾ ਨਾ ਮੈਨੂੰ ਬਹੁਤ ਬੁਝਾਰਤਾਂ ਪਾਉਣਾ ਤੇ ਬਹੁਤ ਟੀਚਰਾਂ ਕਰਦਾ। ਮੈਂ ਹੁਣ ਤੇਰੇ ਭਰਾ ਨੂੰ ਦੱਸ ਦੇਣਾ ਕਿ ਮੈਂ ਮੈਂ ਨਹੀਂ ਇਹਨਾਂ ਦੇ ਨਾਲ ਰਹਿ ਸਕਦੀ।
ਚੱਲ
ਨਹੀਂ ਠੀਕ ਆ ਫਿਰ ਭਰਾਵਾ, ਤੁਸੀਂ ਆਪੋ ਆਪਣੀਆਂ ਪਕਾਓ ਤੇ ਖਾਓ, ਫਿਰ ਆਪੋ ਆਪਣੀਆਂ ਪਕਾਓ ਖਾਓ।
ਨਹੀਂ ਨਹੀਂ ਕਿੱਥੇ ਰਹਿਣਾ ਵਾ, ਕਿੱਥੇ ਰਹਿਣਾ? ਲੈ ਏਦਾਂ ਕਿ ਏਦਾਂ ਥੋੜਾ ਹੁਣ ਤੇਰੇ ਹੱਥਾਂ ਨੇ ਕਦੇ ਪੱਕੀਆਂ ਖਾਣੀਆਂ ਤੇ ਤਾਂ ਮੇਰਾ ਕਰ ਹੁਣ ਮੇਰਾ ਕਰਕੇ ਚਾਰ ਦਿਨ ਤੂੰ ਚੁੱਪ ਕੀਤੀ ਉਹ ਗੱਲਬਾਤ ਨਾ ਕਰੀ ਕੋਈ, ਤੇ ਬੱਚੇ ਪੜ ਜਾਣਗੇ ਤੇਰੇ ਹੀ ਆ, ਧੀਆਂ ਪੁੱਤ ਗੁਰੂ ਤਾਈ ਅੰਮਾ ਤਾਈ ਅੰਮਾ ਕਰਦਾ ਫਿਰ ਤਾਂ ਚੰਗੇ ਨੰਬਰ ਲੈ ਜਾਊਗਾ।
ਆਹੋ ਨਹੀਂ ਮੇਰੇ ਹੱਥਾਂ ਨੂੰ ਕੋਈ ਗੱਲ ਨਹੀਂ ਕਿ ਤੁਸੀਂ ਬਹੁਤ ਔਖਿਆਂ ਕੀਤਾ ਸੱਚੀ ਮੈਨੂੰ ਤੇ ਤੁਸੀਂ ਨਾ ਤਰ੍ਹਾਂ ਘਰ ਨਾਲ ਹੀ ਬੰਨ ਦਿੱਤਾ ਸਾਰੇ ਟੱਬਰ ਨੇ ਰਲ ਮਿਲ ਕੇ।
ਲੈ ਤਗੜੀ ਹੋ ਗਏ ਨਾ, ਲੱਕ ਨੂੰ ਬੰਨ ਕੇ ਚੁੰਨੀ ਜਿੱਦਾਂ ਫੜ ਲੈਂਦੇ ਨਿਹੰਗ ਫੜ ਲੈਂਦੇ ਜਿੱਦਾਂ ਫੜ ਕੀ ਉਹਨੂੰ ਕਹਿੰਦੇ ਹੁੰਦੇ ਕਮਰ ਕੱਸਾ ਕਰਕੇ ਨਾ ਤੇ ਚੜ ਜਾ ਰਸੋਈ 'ਚ।
ਆਹੋ ਚੱਲ ਠੀਕ ਵਾ, ਚੜ ਜਾਂਦੇ ਆ।
ਆਹ
ਉਹਨੇ ਕਿਹੜਾ ਮੈਨੂੰ ਗਾੜੀ ਕਹਿ ਤਾ ਵੀ ਤੂੰ ਤਿਆਰ ਹੋ ਜਾ, ਉਹਨੇ ਮੈਨੂੰ ਬਹੁਤ ਕੁਛ ਸੁਣਾਇਆ ਵਾ।
ਮੈਂ ਕਹਿੰਦਾ ਮੈਂ ਤੈਨੂੰ ਛੱਡ ਕੇ ਆਊਂ, ਗੱਡੀ ਤੇ ਖੜੂੰ ਤੈਨੂੰ, ਫੇਰਾ ਦਵਾ ਕੇ ਲਿਆਉਂ ਸਾਰੇ ਪਿੰਡ ਤੇ।
ਤੂੰ ਮੈਨੂੰ ਬੱਸੇ ਹੀ ਚੜਾ ਦੀ, ਇੰਨਾ ਹੀ ਬੜਾ ਵਾ ਬਸ।
ਨਹੀਂ ਨਹੀਂ, ਮੈਂ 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 ਗੱਡੀ ਤੇ ਮੈਂ ਛੱਡ ਕੇ ਆਊਂ ਤੇ ਲੈ ਕੇ ਵੀ ਆਊਂ।
ਠੀਕ ਆ, ਚੱਲ ਜਿੰਨੇ ਦਿਨ ਪੇਪਰ ਵਾ ਨਾ, ਉਹਨੇ ਦਿਨ ਫਿਰ ਮੈਂ ਕੱਢ ਦੂੰਗੀ ਧਾਰਾਂ ਵੀ ਤੇ ਕੰਮ ਕਰ ਦੂੰਗੀ, ਫਿਰ ਮੈਂ ਦਸ ਦਿਨ ਰਹਿ ਕੇ ਆਉਣਾ ਹੀ।
ਹਾਂ ਆਹ ਮੈਂ ਨਾ ਮੈਂ ਨਾ ਵੇਖੀ ਭਾਵੇਂ ਹਫਤਾ ਦਸ ਦਿਨ ਕਹਿ ਭਾਵੇਂ ਮਹੀਨਾ ਰਹਿ ਆਈ।
ਉਦੋਂ ਨੂੰ ਵੀ ਇਹੋ ਰੰਡੀ ਰੋਣਾ ਰਹਿਣਾ, ਕੋਈ ਨਾ ਕੋਈ ਬਹਾਨਾ ਗਾੜੀ ਕੋਈ ਡਾਹ ਦੇਣਾ ਵਾ।
ਗੱਲ ਸੁਣ, ਚੱਲ ਭਾਬੀ ਗੱਲ ਸੁਣੀ ਇੱਕ ਮਿੰਟ।
ਭਰਾ ਮੇਰੇ ਕੋਲ ਨੀ ਗੱਲਾਂ ਸੁਣੀਆਂ ਜਾਂਦੀਆਂ ਤੇਰੇ, ਤੂੰ ਕੋਈ ਗੱਲ ਨਹੀਂ ਕਰਦਾ ਚੱਜ ਦੀ, ਤੂੰ ਮੈਨੂੰ ਸਤਾਉਣ ਡਿਆ ਵਾ ਇੱਕ ਹਿਸਾਬ ਦਾ।
ਅੱਜ ਨਾ ਜ਼ਿਆਦਾ ਬਣਾਉਣੀ।
ਜਰਦਾ ਬਣਾ ਦਾਂਗੇ, ਬਣਾ ਦਿੰਨੇ, ਸਭ ਕੁਝ ਹੈਗਾ, ਬਣਾ ਦਿੰਨੇ।
ਹਾਂ ਹਾਂ, ਦਹੀਂ ਹੈਗਾ ਨਾ ਦਹੀਂ? ਹਾਂ ਚੱਲ ਚੰਗੀ ਆ ਭਾਬੀ, ਐਵੇਂ ਲੜਦੀ ਰਹਿੰਦੀ ਗੋਪੀ, ਭਾਬੀ ਤੇ ਝੱਟ ਮੰਨ ਜਾਂਦੀ ਹੈ।
ਆਹ ਮੇਰੇ ਨਾਲ ਹੀ ਮਸ਼ਕਰੀਆਂ ਕਰਨੀਆਂ ਵਾ ਕਿ ਹੋਰ ਕੋਈ ਲੱਭਦਾ ਕੁਛ ਨਹੀਂ ਕਰਨ ਲੱਗੀ ਭੈਣਾ, ਜੋ ਤੂੰ ਜੋਦੇ ਨੂੰ ਦੱਸ ਕੇ ਆਈ ਆ, ਮੈਨੂੰ ਕੰਮ ਬਹੁਤ ਜ਼ਿਆਦਾ ਪੈਂਦਾ ਵਾ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਰ ਲੈਣੀ ਕੰਮ ਸਾਰੇ।
ਦੀਦੀ ਕੀ ਕਰਨ ਲੱਗੇ? ਮੈਂ ਕਿਹੜਾ ਕਿਹਾ ਵੀ ਮੈਨੂੰ ਕੰਮ ਜ਼ਿਆਦਾ ਪੈਂਦਾ ਵਾ? ਮੈਂ ਤੇ ਉਹਨਾਂ ਨੂੰ ਇਹ ਕਹਿਣ ਡਈ ਸੀ ਕਿ ਵੀ ਨਿਆਣਿਆਂ ਦੇ ਪੇਪਰ ਆ, ਨਿਆਣਿਆਂ ਨੂੰ ਪੜ੍ਹਾ ਲਓ ਤੇ ਮੈਂ ਘਰ ਦਾ ਕੰਮ ਕਰ ਲੈਂਦੀ ਆ।
ਤੇ ਜਦੋਂ ਅੱਗੇ ਤੂੰ ਰੋਜ਼ ਪੜਾਉਂਦੀ ਨਿਆਣਿਆਂ ਨੂੰ, ਤੇ ਹੁਣ ਉਹਨੇ ਵਿਚਾਰੇ ਨੇ ਪੜਾਉਣਾ ਵਾ, ਇਹ ਵੀ ਸੋਚੋ ਨਾ।
ਨਹੀਂ, ਪੇਪਰਾਂ ਕਰਕੇ ਮੈਂ ਕਹਿਣ ਡਈ ਆ ਵੀ ਅੱਜ ਜ਼ਿਆਦਾ ਪੜ੍ਹਾਉਣਾ ਪੈਣਾ ਵਾ।
ਤੇ ਇੱਕ ਬੰਨੇ ਭਰਾ ਨੂੰ ਕਹਿੰਦਾ ਵੀ ਤੂੰ ਕੋਈ ਕੰਮ ਨਾ ਕਰ, ਮੈਂ ਕਰ ਲੂੰਗਾ, ਤੇ ਮੈਂ ਉਹਦਾ ਉੱਥੇ ਟੋਕਰਾ ਰਖਾ ਕੇ ਆਈ ਵੀ ਸਕੂਲੋਂ ਆ ਗਿਆ ਵਾ ਤੇ ਉਹਨੂੰ ਆਣ ਕੇ ਪੱਠੇ ਪਾਉਂਦਾ ਵਾ, ਤੁਸੀਂ ਰਹਿਣ ਦਿਓ। ਇਹ ਆਣ ਕੇ ਮਲਕੜੇ ਅੰਦਰ ਬੈਠਾ ਤੇ ਮੈਂ ਨਹੀਂ ਰੌਲਾ ਕਾਹਦਾ ਪੈਣ ਡਿਆ, ਮੈਂ ਚਾਰ ਚਫੇਰੇ ਵੇਖਣ ਡਈ, ਮੈਂ ਗੋਪੀ ਮਗਰ ਲੁਕੀ ਆ, ਤੇ ਤੇਰਾ ਮੈਨੂੰ ਪਤਾ ਨੀ ਲੱਗਾ ਤੂੰ ਕਿਹੜੇ ਵੇਲੇ ਅੰਦਰ ਵੜ ਗਈ ਆ।
ਮੈਂ ਤੇ ਕਿਹਾ ਫਿਰ ਮੈਨੂੰ ਹੁਣ ਪੜ੍ਹਾ ਪੜ੍ਹਨ ਬਿਠਾ ਕੇ ਆਈ ਨਿਆਣਿਆਂ ਨੂੰ, ਮੈਂ ਕਿਹਾ ਚੱਲ।
ਪੜਨ ਬਿਠਾ ਕੇ ਆਈ ਆ, ਤੇ ਪਰ ਏਦਾਂ ਨਹੀਂ ਕਰਨਾ ਤਾਂ ਤੂੰ ਮੈਨੂੰ ਹੀ ਕਹਿ ਦੇਣਾ ਜਿਹੜਾ ਵੀ ਕੰਮ ਆ ਮੈਂ ਕਰਦੀ, ਵੀ ਦੀਦੀ ਨਿਆਣਿਆਂ ਦੇ ਪੇਪਰ ਵਾ, ਮੈਂ ਪੜਾਉਣਾ ਵਾ, ਤੇ ਮੰਮੀ ਘਰ ਹੈ ਨਹੀਂ ਆ, ਚੱਲ ਰਲ ਮਿਲ ਕੇ ਸਾਰਾ ਕੰਮ ਤੁਸੀਂ ਥੋੜਾ ਬਹੁਤਾ ਜ਼ਿਆਦਾ ਕਰ ਦੋ।
ਨਹੀਂ, ਮੈਨੂੰ ਇਹ ਵੀ ਅੱਜ ਮੈਨੂੰ ਧਾਰ ਵੀ ਕੱਢਣੀ ਪੈਣੀ, ਤੁਸੀਂ ਮੈਨੂੰ ਕੱਲ ਕਿਹਾ ਸੀ ਨਾ ਵੀ ਧਾਰ ਕੱਢ ਲਈ, ਤੇ ਫਿਰ ਮੈਂ ਕਿਹਾ ਮੈਂ ਰਸੋਈ ਦਾ ਵੀ ਕਰਨਾ, ਧਾਰ ਵੀ ਕੱਢਣੀ ਹੈਗੀ ਤੇ ਨਿਆਣੇ ਵੀ ਪੜ੍ਹਾਉਣੇ, ਮੇਰਾ ਕੰਮ ਜ਼ਿਆਦਾ ਲੱਗਣ ਡਿਆ ਸੀ ਤੇ ਤਾਂ ਮੈਂ ਕਿਹਾ ਵੀ ਨਿਆਣਿਆਂ ਨੂੰ ਪੜ੍ਹਾ ਲਓ।
ਹਾਂ। ਗੋਪੀ ਮੈਨੂੰ ਤੇ ਇੰਨੀਆਂ ਗੱਲਾਂ ਦਾ ਪਤਾ ਨਹੀਂ, ਮੈਂ ਤਾਂ ਉਹਨੂੰ ਕਿਹਾ ਵੀ ਮੈਨੂੰ ਨਾਲ ਲੈ ਜਾ, ਮੈਂ ਵੀ ਆਪਣੇ ਪੇਕੇ ਜਾਣਾ ਵਾ, ਤੇ ਉਹਨੇ ਮੈਨੂੰ ਕਿਤੇ ਕਈ ਦੀਆਂ ਕਈ ਸੁਣਾਈਆਂ, ਤੇ ਮੈਂ ਖੱਪ ਤੱਪ ਕੇ ਤੇ ਘਰ ਨੂੰ ਆ ਗਈ।
ਹੁਣ ਦੀਦੀ ਤੁਸੀਂ ਵੀ ਜਾਣਾ ਵਾ?
ਆਹੋ, ਤੇ ਕੀ ਗੱਲ, ਮੇਰਾ ਕੋਈ ਥਾਂ ਨਹੀਂ ਹੈਗਾ?
ਮੈਂ ਤੇ ਨਿਆਣਿਆਂ ਦੇ ਪੇਪਰ ਤੇ ਫਿਰ ਮੈਂ ਕੀ ਕਰੂੰਗੀ ਇਕੱਲੀ? ਮੰਮੀ ਹੁਣੀ ਆਉਂਦਾ, ਕਹਿੰਦੇ ਮੰਮੀ ਦਾ ਫੋਨ ਆਇਆ ਵੀ ਉਹਨਾਂ ਨੇ ਵੀ ਰਹਿਣਾ ਦੋ ਦਿਨ।
ਆਹੋ, ਤੇ ਉਹ ਵੀ ਆਪਣੇ ਪੇਕੇ ਗਈ ਆ, ਭੈਣ ਭਰਾਵਾਂ ਵਾਲੀ ਆ, ਉਹ ਵੀ ਰਹਿ ਲੂ ਤੇ ਫੇਰ ਕੀ ਆ, ਜਿੰਨੇ ਜੀ ਘੱਟ ਜਾਣੇ ਉਹਨੀਆਂ ਰੋਟੀਆਂ ਵੀ ਘੱਟ ਜਾਣੀਆਂ। ਮੈਂ ਚੱਲ ਜੂਗੀ ਤੇ ਮੇਰੀਆਂ ਵੀ ਤਿੰਨ ਚਾਰ ਘੱਟ ਜਾਣੀਆਂ।
ਲੈ ਦੀਦੀ ਕੰਮ ਤੇ ਉਹੀ ਰਸੋ ਆਹ ਦੂਜਾ ਰੋ- ਸਬਜ਼ੀ ਵੀ ਬਣਾਉਣੀ ਪੈਣੀ ਤੇ ਆਟਾ ਵੀ ਉਹਨਾਂ ਗੁੰਨਾ, ਜੇ ਵੱਧ ਕੀ ਤੇ ਘੱਟ ਕੀ, ਜਦੋਂ ਲਾਉਣ ਹੀ ਲੱਗ ਪਏ ਤਾਂ।
ਚੱਲ ਠੀਕ ਆ, ਮੈਂ ਵੀ ਬੜਾ ਕੁਛ ਸੋਚ ਵਿਚਾਰ ਲਿਆ ਵਾ ਕਿ ਸਾਹਿਬ ਨਾਲ ਮੈਂ ਜਿੱਦ ਕੇ ਓਦਾਂ ਆ ਗਈ, ਮੈਨੂੰ ਰਵਾ ਕੇ ਘਲਾਇਆ ਉਹਨੇ ਹਵੇਲੀ ਦੇ ਵਿੱਚੋਂ ਵੀ ਤੂੰ ਨਹੀਂ ਜਾਣਾ। ਮੈਂ ਤੈਨੂੰ ਜ਼ਿਆਦਾ ਹੀ ਫਿਕਰ ਵਾ ਨਿਆਣਿਆਂ ਦਾ, ਜੇ ਇੱਧਰ ਗਈ ਮੁੰਡੇ ਵੱਲ ਤੇ ਇਹਨੇ ਹਾਸੇ ਗੱਲ ਪਾਤੀ ਆ। ਮੈਨੂੰ ਤਾਂ ਸ਼- ਬਣਾਇਆ ਸ਼ਦੈਣ ਸਾਰਿਆਂ ਨੇ ਰਲ ਮਿਲ ਕੇ ਵੀ ਇਹਨੂੰ ਟੀਚਰਾਂ ਕਰੀ ਜਾਓ ਤੇ ਇਹਨੇ ਕੰਮ ਕਰੀ ਜਾਣਾ, ਫੁੱਲੀਆਂ ਪਾਈ ਜਾਓ ਇਹਨੂੰ।
ਨਹੀਂ ਦੀਦੀ, ਉਹ ਨਹੀਂ ਗੱਲ ਹੈਗੀ, ਤੁਸੀਂ ਏਦਾਂ ਕਰੋ ਵੀ ਨਿਆਣਿਆਂ ਦੇ ਪੇਪਰ ਕਢਾ ਜਾਓ ਤੇ ਫਿਰ ਬਾਅਦ ਚ ਤੁਸੀਂ ਚੱਲ ਜਿਓ।
ਭੈਣਾ ਮੈਂ ਕਿਤੇ ਵੀ ਨਹੀਂ ਜਾਣਾ, ਹੈ ਨਹੀਂ ਮੇਰਾ ਕੋਈ ਵੀ, ਮੈਂ ਨਹੀਂ ਜਾਣਾ ਕਿਤੇ ਵੀ, ਮੈਂ ਘਰ ਦਾ ਹੀ ਕੰਮ ਕਰਨਾ, ਮੈਂ ਇੱਥੇ ਸ਼ਹੀਦ ਹੋ ਜਾਣਾ, ਮਰ ਜਾਣਾ ਮੈਂ ਇੱਥੇ ਹੀ ਖੱਪ ਖੱਪ ਕੇ। ਮੈਂ ਬਣਾ ਲੈਣੀ ਸਬਜ਼ੀ, ਮੈਂ ਕੱਢ ਲੈਣੀ ਧਾਰਾਂ, ਜਿੰਨੇ ਦਿਨ ਪੇਪਰ ਵਾ ਨਾ ਪੜ੍ਹਾ ਲਾ ਨਿਆਣਿਆਂ ਨੂੰ, ਕਿਤੇ ਮੁੜ ਕੇ ਇਹ ਨਾ ਹੋਵੇ ਨਿਆਣਿਆਂ ਦਾ ਕੋਈ ਨੰਬਰ ਘੱਟ ਆਵੇ ਤੇ ਆਖਣਾ ਵੀ ਮੈਨੂੰ ਕੰਮ ਕਰਨਾ ਪੈਂਦਾ ਤੇ ਮੇਰੇ ਨੰਬਰ ਨਿਆਣਿਆਂ ਦੇ ਤਾਂ ਘੱਟ ਆਏ ਆ। ਹਾਂ ਹੁਣ ਮੈਂ ਕੰਮ ਕਰੂੰਗੀ ਸਾਰਾ, ਤੇ ਪਰ ਨਿਆਣੇ ਦੇ ਪੜ੍ਹਾਈ ਵਿੱਚ ਫਸਟ ਆਉਣੇ ਚਾਹੀਦੇ ਆ।
ਲੈ ਦੀਦੀ, ਉਹ ਤੇ ਹੁਣ ਨਿਆਣਿਆਂ ਦਾ ਦਿਮਾਗ ਆ ਨਾ ਵੀ ਕਿੱਦਾਂ ਦਾ ਵਾ, ਵੀ ਉਹ ਕਿੱਦਾਂ ਕਰਦੇ ਆ। ਜਿੰਨਾ ਹੁਣ ਮੈਂ ਪੜ੍ਹਾਉਂਗੀ, ਕੀ ਪਤਾ ਉਹਨਾਂ ਨੂੰ ਸਾਰਾ ਯਾਦ ਰਹਿਣਾ ਕਿ ਨਹੀਂ ਰਹਿਣਾ, ਕੀ ਉੱਥੇ ਪੇਪਰ 'ਚ ਕਰ ਆਉਂਦੇ ਆ।
ਫਿਰ ਮੈਨੂੰ ਨਹੀਂ ਨਾ ਇੰਨੀਆਂ ਗੱਲਾਂ ਦਾ ਪਤਾ। ਸੱਪ ਵੀ ਮਰ ਜੇ, ਸੋਟਾ ਵੀ ਰਹਿ ਜੇ, ਤੂੰ ਕੰਮ ਵੀ ਨਾ ਕਰੇ ਤੇ ਤੂੰ ਨਿਆਣੇ ਵੀ ਮਰਜ਼ੀ ਨਾਲ ਪੜ੍ਹਾਵੇਂ ਤੇ ਨੰਬਰ ਜੀ ਕਰੇ ਲਿਆਉਣ ਚਾਹੇ ਨਾ ਲਿਆਉਣ, ਇੰਨੀਆਂ ਗੱਲਾਂ ਦਾ ਮੈਨੂੰ ਨਹੀਂਗਾ ਪਤਾ। ਹੱਦ ਹੋ ਗਈ ਤੇਰੇ ਵਾਲੀ ਵੀ। ਮੈਂ ਨਹੀਂ ਜਿਹੜਾ ਕੋਈ ਜੀ ਆ ਤਾਂ ਤੋਂ ਤਾਂ ਹੀ ਆ, ਤਾਂ ਤੋਂ ਤਾਂ ਹੀ ਆ। ਸਗੋਂ ਮੈਂ ਕਹਿਣ ਡਈ ਮੈਂ ਪਕਾ ਲੂੰਗੀ, ਮੈਂ ਕਰ ਲੂੰਗੀ ਸਾਰਾ ਕੰਮ, ਤੂੰ ਜ਼ਿਆਦਾ ਪੜ੍ਹਾ ਨਿਆਣਿਆਂ ਨੂੰ, ਦਿਮਾਗ 'ਚ ਬਾਲ ਉਹਨਾਂ ਦੇ। ਨਿਆਣਿਆਂ ਨੇ ਪੜ੍ਹਿਆ ਹੀ ਆ ਅਕਸਰ, ਉਹਨਾਂ ਨੂੰ ਪਤਾ ਹੀ ਆ ਵੀ ਕੀ ਪੜ੍ਹਨਾ।
ਨਹੀਂ ਉਹ ਤੇ ਦੀਦੀ, ਹੁਣ ਤੁਹਾਨੂੰ ਪਤਾ ਨਿਆਣੇ ਤੇ ਨਿੱਕੇ ਨਾ ਨਹੀਂ ਕਰਦੇ ਹੈਗੇ, ਜਦ ਤੱਕ ਨਾ ਨਾ ਲਾਗੇ ਬੈਠੋ ਤੇ ਨਹੀਂ ਪੜ੍ਹਦੇ ਹੈਗੇ।
ਮੈਂ ਤੈਨੂੰ ਬਾਬਾ ਕਹਿੰਨੀ ਆ ਵੀ ਤੂੰ ਸੱਚ ਸਾਰੀ ਦਿਨ ਰਾਤ ਪੜ੍ਹਾਈ ਜਾ, ਨਾ ਕੰਮ ਕਰ। ਮੁੰਡਾ ਆਂਦਾ ਤਾਈ ਨੂੰ ਜੱਫੀਆਂ ਪਾਉਣੀਆਂ, ਮੀਟਿੰਗ ਤੇ ਜਾਵੀਂ, ਉਹ ਆ ਜੇ ਆ। ਤੇ ਜਦੋਂ ਤੂੰ ਪੜ੍ਹਾਈ ਜਾਵੇਂਗੀ, ਨਿਆਣੇ ਦੇ ਨੰਬਰ ਘੱਟ ਆਉਣਗੇ, ਨਾ ਪੜ੍ਹਾਵੇਂਗੀ ਚੰਗਾ, ਮੈਂ ਕੰਮ ਕਰ ਕਰ ਮਰ ਜੂ। ਤਾਈ ਦਾ ਇਹਨੂੰ ਘਲਾ ਦਿਓ ਮੀਟਿੰਗ ਤੇ, ਤੇ ਮੁੜ ਕੇ ਅਸੀਂ ਬੇਇੱਜ਼ਤੀ ਕਰਾ ਕੇ ਆਈਏ ਤੇ ਜਿਹਦੇ ਮਗਰ ਲੱਗ ਜਾਈਏ ਵੀ ਸਾਨੂੰ ਮੈਡਮਾਂ ਨੇ ਜੱਫੀਆਂ ਪਾਉਣੀਆਂ ਅੱਜ, ਅਸੀਂ ਭੱਜ ਭੱਜ ਕੇ ਜਾਈਏ। ਆਹ ਗੱਲ ਹੀ ਓ।
ਚਲ ਕੋਈ ਨਹੀਂ ਦੀਦੀ, ਪੜ੍ਹਾ ਲੈਣੀ ਮੈਂ।
ਤੂੰ ਨਿਆਣੇ ਪੜ੍ਹਾ ਤੇ ਕੰਮ ਨਾ ਕਰ।
ਆਹ ਚੰਗੀ ਸ਼ਰਤ ਵਾ ਕਿ ਨਿਆਣੇ ਫਸਟ ਹੋਣੇ ਚਾਹੀਦੇ। ਪਰ ਨਿਆਣਿਆਂ ਦਾ ਤਾਂ ਹੁਣ ਦਿਮਾਗ ਆ ਨਾ ਵੀ ਪੜ੍ਹਨਗੇ ਕਿ ਨਾ ਪੜ੍ਹਨਗੇ। ਇਹਨਾਂ ਤੇ ਮੈਂ ਮੇਰਾ ਇਰਾਦਾ ਮੈਂ ਦੀਦੀ ਨੂੰ ਕਹਾਂ ਵੀ ਤੁਸੀਂ ਪੜ੍ਹਾ ਲਓ ਤੇ ਮੈਂ ਕੰਮ ਕਰ ਲੈਂਦੀ ਹਾਂ, ਤੁਸੀਂ ਫਸਟ ਲੈ ਆਓ ਇਹਨਾਂ ਨੂੰ।